ਭਾਰਤ ਦੇ ਵਿੱਚ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ, ਉਸ ਫਿਨੋਮੀਨਨ ਤੁਸੀਂ ਦੇਖੋਗੇ ਤਾਂ ਆਮ ਤੌਰ ਤੇ ਯੂਪੀ ਤੋਂ ਔਰ ਬਿਹਾਰ ਤੋਂ ਭਾਰਤ ਦੇ ਵੱਖਰੇ ਵੱਖਰੇ ਹਿੱਸਿਆਂ 'ਚ ਲੋਕ ਜਾ ਰਹੇ ਨੇ। ਉਹਨਾਂ 'ਚੋਂ ਕੁਛ ਇੱਕ ਸੈਕਸ਼ਨ ਆ ਜਿਹੜਾ ਪੰਜਾਬ 'ਚ ਵੀ ਆ ਰਿਹਾ, ਕੁਛ ਇੱਕ ਸੈਕਸ਼ਨ ਜਿਹੜਾ ਉਹ ਮਹਾਰਾਸ਼ਟਰ ਵੀ ਜਾ ਰਿਹਾ, ਬੰਬੇ 'ਚ ਆ ਰਿਹਾ, ਜਿਹੜਾ ਉਸ ਤਰ੍ਹਾਂ 'ਚ ਜਾ ਰਿਹਾ। ਜੇ ਆਪਾਂ ਪੰਜਾਬ ਦੀ ਵੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜੀ ਮਾਈਗ੍ਰੇਸ਼ਨ ਆ ਰਹੀ ਆ, ਸਭ ਤੋਂ ਜ਼ਿਆਦਾ ਜਾਂ ਤਾਂ ਯੂਪੀ ਬਿਹਾਰ 'ਚੋਂ ਆ ਰਹੀ ਆ, ਜਾਂ ਉਸ ਤੋਂ ਬਾਅਦ ਹਿਮਾਚਲ 'ਚੋਂ ਆਉਂਦੀ ਆ ਥੋੜ੍ਹੀ ਜਿਹੀ, ਜਾਂ ਉੱਥੋਂ ਥੋੜ੍ਹੀ ਬਹੁਤੀ ਜੰਮੂ ਕਸ਼ਮੀਰ 'ਚੋਂ ਆਉਂਦੀ, ਜਾਂ ਰਾਜਸਥਾਨ ਤੋਂ ਆਉਂਦੀ ਆ। 1850 ਤੋਂ ਬਾਅਦ ਜਦੋਂ ਬ੍ਰਿਟਿਸ਼ ਟੇਕ ਓਵਰ ਕਰ ਲੈਂਦੇ ਨੇ, ਰੇਲਵੇ ਲਾਈਨਾਂ ਵਿਛ ਜਾਂਦੀਆਂ ਨੇ ਤੇ ਐਜੂਕੇਸ਼ਨ ਜਿਹੋ ਜਿਹੀ ਬ੍ਰਿਟਿਸ਼ ਚਾਹੁੰਦੇ ਸੀਗੇ ਉਹ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਆ। ਤਾਂ ਉਸ ਟਾਈਮ 'ਤੇ ਜ਼ਿਆਦਾਤਰ ਮਾਈਗ੍ਰੇਸ਼ਨ ਜਿਹੜੀ ਲੋਕਾਂ ਦੀ ਹੋਈ ਸੀ ਉਹ ਬੰਗਾਲੀਆਂ ਦੀ ਹੋਈ ਸੀਗੀ। ਐਗਰੀਕਲਚਰ ਦੇ ਜਿਹੜੀਆਂ ਫਸਲਾਂ ਬੀਜਣੀਆਂ ਜਾਂ ਉਹਨਾਂ ਦੀ ਜਿਹੜੀ ਪ੍ਰੋਸੈਸਿੰਗ ਦਾ ਜਿਹੜਾ ਕੰਮ ਆ, ਉਹਦੀ ਜਦੋਂ ਨੇਚਰ ਬਦਲਦੀ ਆ, ਉਹਦੇ ਨਾਲ ਮੈਕਨਾਈਜੇਸ਼ਨ ਵੀ ਸ਼ੁਰੂ ਹੁੰਦੀ ਆ ਤੇ ਐਕਸਟਰਾ ਲੇਬਰ ਦੀ ਜ਼ਰੂਰਤ ਵੀ ਪੈਂਦੀ ਆ।
ਯੂਪੀ ਬਿਹਾਰ ਦੇ ਵਿੱਚ ਕਿਉਂਕਿ ਉਹ ਖੇਤੀ ਦੀਆਂ ਪ੍ਰੈਕਟਿਸਿਸ ਉਹਨਾਂ ਕੋਲੇ ਹੈ ਨਹੀਂ ਸੀ, ਖੇਤੀ ਹੁੰਦੀ ਨਹੀਂ ਸੀ, ਪਾਣੀ ਬਹੁਤ ਡੂੰਘੇ ਸੀਗੇ, ਸਰਕਾਰਾਂ ਵੱਲੋਂ ਵੀ ਕੋਈ ਨਹੀਂ ਸੀ। ਉਹਨਾਂ ਨੂੰ ਪੰਜਾਬ ਜਾਂ ਇਹ ਹਰਿਆਣੇ ਵਾਲਾ ਖਿੱਤਾ ਜਿਹੜਾ, ਇਹਦੇ ਵਿੱਚ ਸੀਜ਼ਨ ਦੇ ਵਿੱਚ ਚੰਗੀ ਕਮਾਈ ਕਰਕੇ ਉਹ ਵਾਪਸ ਲੈ ਕੇ ਜਾਂਦੇ ਰਹੇ ਆ।
ਰੁਜ਼ਗਾਰ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੇ ਰੁਜ਼ਗਾਰ ਇਹਨਾਂ ਨੇ ਹਥਿਆ ਲਏ ਨੇ, ਇੰਗਲਿਸ਼ ਟੇਕ ਓਵਰ ਕਹਿ ਦਿੰਦੇ, ਕਰ ਲੈਂਦੇ ਹਾਂ, ਪਰ ਤੁਸੀਂ ਇਹ ਦੱਸੋ ਕਿਹੜਾ ਰੁਜ਼ਗਾਰ ਪੰਜਾਬੀ ਕਰ ਰਿਹਾ ਸੀਗਾ ਤੇ ਜਿਹੜਾ ਖੋਹ ਲਿਆ ਇਹਨਾਂ ਨੇ।
ਤੇ ਜਿਹੜਾ ਖੋਹ ਲਿਆ ਹੋਵੇ ਇਹਨਾਂ ਨੇ?
ਵਾਢੀ ਜਦੋਂ ਦੀ ਉਦੋਂ ਪੈਂਦੀ ਜਾਂ ਝੋਨਾ ਜਦੋਂ ਲੱਗਦਾ ਹੈ ਜਾਂ ਕੱਢਿਆ ਜਾਂਦਾ, ਉਸ ਟਾਈਮ 'ਤੇ ਜਿਹੜੀ ਆਪਣੇ ਰੂਰਲ ਖਿੱਤੇ ਦੀ ਲੇਬਰ ਉਹ ਅਵੇਲੇਬਲ ਹੀ ਨਹੀਂ ਹੈਗੀ।
ਬਿਲਕੁਲ।
ਉਸ ਨੂੰ ਲੇਬਰ ਦੀ ਭਰਪਾਈ ਲਈ ਮੈਕਨਾਈਜੇਸ਼ਨ ਤੋਂ ਇਲਾਵਾ ਵੀ ਸਾਰੀ ਮਸ਼ੀਨਾਂ ਵਰਤਣੇ ਦੇ ਕੰਮ ਦੇ ਲਈ ਐਕਸਟਰਾ ਜ਼ਰੂਰਤ ਪੈਂਦੀ ਆ। ਉਹ ਜਿਹੜੀ ਲੋੜ ਆ, ਸਾਡੇ ਡੈਫੀਸਿਟ ਆ, ਘਾਟਾ ਆ, ਉਹ ਇਹ ਲੋਕ ਆ ਕੇ ਪੂਰਾ ਕਰਦੇ ਨੇ।
ਜੀ। ਪ੍ਰੋਗਰਾਮ ਦਸਤਕ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਅਕਸਰ ਗੱਲਾਂ ਕਰਦੇ ਹਾਂ ਘਰਾਂ ਦੇ ਵਿੱਚ, ਪੰਜਾਬ ਦੇ ਜਦੋਂ ਵਿਕਾਸ ਦੀ ਗੱਲ ਕਰਦੇ ਹਾਂ, ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਇੰਡਸਟਰੀ ਦੀ, ਸ਼ਹਿਰਾਂ ਦੀ ਗੱਲ ਕਰਦੇ ਹਾਂ, ਤਾਂ ਅਕਸਰ ਗੱਲ ਹੋ ਜਾਂਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਦੋਂ ਪੂਰਬ ਵਾਲੇ ਪਾਸਿਓਂ ਯੂਪੀ ਬਿਹਾਰ ਤੋਂ ਬਹੁਤ ਸਾਰੇ ਲੋਕ ਇੱਧਰਲੇ ਪਾਸੇ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਭਾਲ ਵਿੱਚ ਆਉਂਦੇ ਆ, ਤੇ ਉਸ ਤੋਂ ਬਾਅਦ ਲੰਮਾ ਸਮਾਂ ਹੁਣ ਤੱਕ ਦਾ ਜਿਹੜਾ ਅਸੀਂ ਡਾਟਾ ਲੈ ਲਈਏ ਤਾਂ ਉਹਦੇ ਵਿੱਚ ਇਹ ਨਿਕਲ ਕੇ ਆਉਂਦਾ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਪੀ ਤੇ ਬਿਹਾਰ ਦੇ ਜਿਹੜੇ ਬਾਸ਼ਿੰਦੇ ਸੀ ਉਹ ਪੰਜਾਬ ਦੇ ਵਿੱਚ ਆ ਕੇ ਸਿਰਫ ਉਹਨਾਂ ਨੇ ਰੁਜ਼ਗਾਰ ਹੀ ਨਹੀਂ ਲਿਆ, ਬਲਕਿ ਉਹ ਇੱਥੇ ਆ ਕੇ ਲੰਮੇ ਸਮੇਂ ਤੋਂ ਸੈਟਲ ਵੀ ਹੋ ਗਿਆ। ਇਹ ਬਿਲਕੁਲ ਉਸੇ ਤਰ੍ਹਾਂ ਦੀ ਗੱਲ ਹੈ ਜਿਸ ਤਰ੍ਹਾਂ ਸਾਡੇ ਪੰਜਾਬੀ ਜਾਂ ਕਹਿ ਲਈਏ ਸਾਡੇ ਭਾਰਤੀ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵਸੇ ਤੇ ਹੁਣ ਉੱਥੇ ਕਈ ਮੁਲਕਾਂ ਦੇ ਵਿੱਚ ਉਹ ਪੱਕੇ ਪੈਰੀ ਹੋ ਚੁੱਕੇ ਹੋਏ ਆ, ਆਪਣਾ ਨਾਮ ਬਣਾ ਚੁੱਕੇ ਹੋਏ ਆ ਔਰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਚੁੱਕੇ ਆ, ਮੰਤਰੀਆਂ ਤੱਕ ਜਿਹੜੇ ਆ ਉਹ ਪਹੁੰਚ ਗਏ ਹੋਏ ਆ। ਸੋ ਇਹਦੇ ਵਿੱਚ ਇਹ ਗੱਲ ਨਿਕਲ ਕੇ ਪਿਛਲੇ ਦਿਨਾਂ ਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਕਿ ਜਿਹੜੇ ਲੋਕ ਭਾਰਤੀ ਨੇ ਉਹ ਕਿਤੇ ਵੀ, ਸੰਵਿਧਾਨ ਕਹਿੰਦਾ ਉਹ ਕਿਤੇ ਵੀ ਰਹਿ ਸਕਦੇ ਆ, ਕਿਤੇ ਵੀ ਜਾ ਕੇ ਰੁਜ਼ਗਾਰ ਕਰ ਸਕਦੇ ਆ, ਕੰਮ ਕਰ ਸਕਦੇ ਆ। ਪਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਆ ਤਾਂ ਜਦੋਂ ਤੋਂ ਅਸੀਂ ਕਹਿੰਦੇ ਹਰੀ ਕ੍ਰਾਂਤੀ ਆਈ ਆ, ਉਸ ਤੋਂ ਬਾਅਦ ਬਹੁਤ ਸਾਰਾ ਇੱਕ ਲੇਬਰ ਕਲਾਸ ਜਿਹੜੀ ਹੈ ਜਾਂ ਮਜ਼ਦੂਰ ਲੋਕ ਨੇ ਉਹ ਇੱਥੇ ਆ ਕੇ ਪੰਜਾਬ ਦੇ ਪਿੰਡਾਂ ਵਿੱਚ ਵੀ ਰਹਿਣ ਲੱਗੇ ਆ, ਇੰਡਸਟਰੀ 'ਚ ਵੀ ਆਏ ਆ ਔਰ ਹੁਣ ਉਹ ਸਾਡੇ ਅਸੀਂ ਕਹਿ ਸਕਦੇ ਹਾਂ ਕਿ ਸੱਭਿਆਚਾਰਕ ਤੌਰ ਤੇ ਵੀ ਉਹਨਾਂ ਦੀ ਥੋੜ੍ਹੀ ਥੋੜ੍ਹੀ ਐਂਟਰੀ ਜਿਹੜੀ ਉਹ ਮਿਕਸ ਹੋਣਾ ਸ਼ੁਰੂ ਹੋ ਗਿਆ ਆ। ਧਾਰਮਿਕ ਤੌਰ ਤੇ ਵੀ ਬਹੁਤ ਸਾਰੇ ਜਿਹੜੇ ਉਹ ਲੋਕ ਨੇ ਉਹਨਾਂ ਨੇ ਸਿੱਖ ਧਰਮ ਵੀ ਉਹਨਾਂ ਚੋਂ ਕਈਆਂ ਨੇ ਅਪਣਾ ਲਿਆ ਆ। ਉਹਨਾਂ ਦੇ ਰਹੁ ਰੀਤੀ ਰਿਵਾਜ ਇੱਥੇ ਰਹਿਣ ਕਰਕੇ ਥੋੜ੍ਹੇ ਬਹੁਤੇ ਮਿਕਸ ਅਪ ਹੋਣੇ ਸ਼ੁਰੂ ਹੋ ਗਏ ਆ। ਖਾਣ ਪੀਣ ਉਹਨਾਂ ਦਾ ਵੀ ਜਿਹੜਾ ਇੱਥੋਂ ਵਰਗਾ ਹੁੰਦਾ ਜਾ ਰਿਹਾ, ਕੱਪੜੇ ਪਾਉਣ ਲੱਗ ਪਿਆ। ਔਰ ਇਸ ਤੋਂ ਵੀ ਵੱਡੀ ਗੱਲ ਇਹ ਆ ਕਿ ਉਹਨਾਂ ਦੇ ਜਿਹੜੇ ਬੱਚੇ ਸੀ, ਅਗਲੀ ਪੀੜ੍ਹੀ ਤੋਂ ਅਗਲੀ ਪੀੜ੍ਹੀ, ਉਹ ਇੱਥੇ ਰਹਿ ਕੇ ਪੂਰਨ ਤੌਰ ਤੇ ਪੰਜਾਬੀ ਬੋਲਣ ਲੱਗ ਪਿਆ। ਔਰ ਜਦੋਂ ਪੰਜਾਬੀ ਬੋਲਦੇ ਆ ਤਾਂ ਫਿਰ ਪਤਾ ਨਹੀਂ ਲੱਗਦਾ ਕਿ ਇਹ ਕਿਹੜੇ ਖਿੱਤੇ ਤੋਂ ਆਏ, ਪੰਜਾਬ ਦੇ ਨੇ ਜਾਂ ਬਾਹਰੋਂ ਆਏ। ਸੋ ਇਹਨਾਂ ਸਥਿਤੀਆਂ ਦੇ ਵਿੱਚੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਨਿਕਲ ਕੇ ਆਉਂਦੀ ਰਹੀ ਕਿ ਜੀ ਇਹ ਤਾਂ ਬਹੁਤ ਮਾੜਾ ਟ੍ਰੈਂਡ ਹੈ, ਇਹ ਬਾਹਰਲੇ ਲੋਕ ਇੱਥੇ ਆ ਗਏ, ਇਹ ਸੱਭਿਆਚਾਰਕ ਤੌਰ ਤੇ ਸਾਨੂੰ ਬੜਾ ਨੁਕਸਾਨ ਹੋ ਰਿਹਾ, ਧਾਰਮਿਕ ਤੌਰ ਤੇ ਨੁਕਸਾਨ ਹੋ ਰਿਹਾ। ਔਰ ਕਈ ਥਾਵਾਂ ਤੇ ਖਾਸ ਤੌਰ ਤੇ ਲੁਧਿਆਣੇ ਵਿੱਚ ਅਸੀਂ ਵੇਖਿਆ ਕਿ ਕਈ ਥਾਵਾਂ ਤੇ ਟਕਰਾਓ ਵੀ ਪੈਦਾ ਹੋਏ। ਸੋ ਇਹ ਵਰਤਾਰਾ ਕੀ ਹੈ, ਵਿਸ਼ਵ ਪੱਧਰ ਤੇ ਕਿਵੇਂ ਇਹ ਘਟਨਾਵਾਂ ਵਾਪਰਦੀਆਂ ਰਹੀਆਂ, ਮਨੁੱਖੀ ਇਤਿਹਾਸ ਦੇ ਵਿੱਚ ਇਹਦੀ ਕੀ ਸਥਾਨ ਹੈ ਤੇ ਆਪਾਂ ਕੀ ਇਹਦੇ ਤੋਂ ਬਚ ਸਕਦੇ ਹਾਂ ਜਾਂ ਇਹ ਕੁਦਰਤੀ ਵਰਤਾਰਾ ਹੈ ਔਰ ਇਹਨੂੰ ਸਮਝਣ ਦੀ ਲੋੜ ਹੈ। ਇਸੇ ਚੀਜ਼ ਨੂੰ ਸਮਝਣ ਵਾਸਤੇ ਕਿ ਇਹ ਜਿਹੜੀ ਮਾਈਗ੍ਰੇਸ਼ਨ ਹੈ, ਇਹ ਜਿਹੜੀ ਪ੍ਰਵਾਸ ਹੁੰਦਾ ਇੱਕ ਸੂਬੇ ਤੋਂ ਦੂਸਰੇ ਦਾ, ਇੱਕ ਦੂਸਰੇ ਇਲਾਕੇ ਦਾ, ਉਹਨੂੰ ਸਾਨੂੰ ਕਿਵੇਂ ਸਮਝਿਆ ਜਾਵੇ ਤਾਂ ਕਿ ਅਸੀਂ ਮਾਹੌਲ ਇੱਕ ਬਹੁਤ ਸੁਖਾਵਾਂ ਆਪਣੇ ਲਈ ਵੀ ਤੇ ਲੋਕ ਦੂਸਰਿਆਂ ਲਈ ਵੀ ਬਣਾ ਸਕੀਏ। ਸੋ ਇਹਦੇ ਲਈ ਅਸੀਂ ਪ੍ਰੋਫੈਸਰ ਮਨਜੀਤ ਸਿੰਘ, ਜੋ ਕਿ ਪ੍ਰਸਿੱਧ ਸਮਾਜ ਵਿਗਿਆਨੀ ਨੇ, ਪੰਜਾਬੀ ਯੂਨੀਵਰਸਿਟੀ ਤੋਂ ਲੰਮਾ ਸਮਾਂ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਤੌਰ ਪ੍ਰੋਫੈਸਰ ਸੇਵਾ ਕੀਤੀ, ਰਜਿਸਟਰਾਰ ਰਹੇ, ਡੀਨ ਰਹੇ ਵੱਖ-ਵੱਖ ਫੈਕਲਟੀਜ਼ ਦੇ, ਔਰ ਇੰਦਰ ਕੁਮਾਰ ਗੁਜਰਾਲ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਡੀਨ ਰਹੇ। ਔਰ ਇਸ ਤੋਂ ਵੀ ਵੱਡੀ ਗੱਲ ਹੈ ਕਿ ਪੰਜਾਬ ਦੀ ਜੋ ਸੋਸ਼ਲ ਵੈਲਫੇਅਰ ਐਡਵਾਈਜ਼ਰੀ ਬੋਰਡ ਹੈ ਉਹਦੇ ਵਿੱਚ ਕੇਂਦਰ ਦੇ ਨੁਮਾਇੰਦੇ ਰਹੇ। ਸੋ ਪ੍ਰੋਫੈਸਰ ਸਾਹਿਬ, ਤੁਹਾਨੂੰ ਜੀ ਆਇਆਂ ਪ੍ਰੋਗਰਾਮ ਦੇ ਵਿੱਚ।
ਬਹੁਤ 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 ਧੰਨਵਾਦ ਜੀ ਸਾਹਿਬ।
ਸਾਡੇ ਲਈ ਮਾਣ ਦੀ ਗੱਲ ਹੈ ਕਿ ਤੁਸੀਂ ਅੱਜ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ ਤੇ ਇਹ ਗੱਲਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਮੈਂ ਕਰਦਾ ਪਿਆ ਸੀ। ਅਸੀਂ ਇਹ ਜਾਣਨਾ ਚਾਹਾਂਗੇ, ਤੁਸੀਂ ਸੁਣ ਹੀ ਰਹੇ ਸੀ ਮੇਰੀ ਗੱਲ ਨੂੰ, ਮੈਂ ਬਹੁਤਾ ਇਹਨੂੰ ਦੁਹਰਾਵਾਂਗਾ ਨਹੀਂ।
ਹੂੰ ਹੂੰ
ਇਹ ਫਿਨੋਮਨੇ ਦੇ ਵਿੱਚੋਂ ਜਿਹੜੀ ਹੁਣ ਗੱਲ ਨਿਕਲ ਕੇ ਆ ਰਹੀ ਆ, ਅਕਸਰ ਸਾਡੇ ਲੋਕੀ ਕਹਿ ਦਿੰਦੇ ਆ ਇੱਥੇ ਕਿ ਜੀ ਇਹ ਦੇਖੋ, ਮੈਂ ਮਾਫ ਕਰਨਾ, ਮੈਂ ਸ਼ਬਦ ਦੁਬਾਰਾ ਨਹੀਂ ਵਰਤਾਂਗਾ, ਕਹਿਣਗੇ ਜੀ ਭਈਏ ਆ ਗਏ ਇੱਥੇ, ਇਹਨਾਂ ਨੇ ਆ ਕੇ ਗੰਦ ਪਾ ਦਿੱਤਾ। ਮੈਨੂੰ ਇੱਥੇ ਗੱਲ ਯਾਦ ਆ ਗਈ ਭਾਜੀ ਗੁਰਸ਼ਰਨ ਹੋਣਾਂ ਦੀ।
ਹੂੰ ਹੂੰ
ਉਹਨਾਂ ਨੇ ਇੱਕ ਨਾਟਕ ਖੇਡਿਆ ਸੀ ਤੇ ਉਹ ਨਾਟਕ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹਨਾਂ ਨੂੰ ਕਹਿੰਦੇ ਹੋ ਇਹ ਗੰਦ ਪਾਉਂਦੇ ਆ, ਇਹ ਤੇ ਤੁਹਾਡੇ ਘਰਾਂ ਦਾ ਗੰਦ ਸਾਫ਼ ਕਰਦੇ ਆ ਕੇ, ਤੁਸੀਂ ਕਿਵੇਂ ਕਹਿੰਦੇ ਹੋ?
ਸਾਫ਼ ਕਰ ਦਿਓ।
ਸੋ ਮੈਂ ਇਸ ਵਰਤਾਰੇ ਨੂੰ ਅਸੀਂ ਸਮਝਣਾ ਚਾਹਾਂਗੇ ਤੁਹਾਡੇ ਕੋਲੋਂ ਕਿ ਇਹ ਮਨੁੱਖੀ ਵਰਤਾਰਾ ਜਿਹੜਾ ਇਹ ਕਿਉਂ ਹੁੰਦਾ ਤੇ ਇਹਦੇ ਵਿੱਚੋਂ ਕਿਸ ਤਰ੍ਹਾਂ ਦੇ ਜਿਹੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ।
ਹੂੰ ਹੂੰ ਵੜੈਚ ਸਾਹਿਬ, ਤੁਸੀਂ ਬਹੁਤ ਵਧੀਆ ਮਹੱਤਵਪੂਰਨ ਇਸ਼ੂ ਤੇ ਗੱਲਬਾਤ ਜਿਹੜੀ ਆ ਉਹ ਕਰ ਰਹੇ ਜੇ, ਕਿਉਂਕਿ ਇਸ ਵਕਤ ਦਾ ਜੇ ਦੇਖਿਆ ਜਾਵੇ ਤਾਂ ਇਹ ਇੱਕ ਬੜਾ ਬਰਨਿੰਗ ਇਸ਼ੂ ਆ ਵੀ ਇਸ ਤਰ੍ਹਾਂ ਦੀ ਮਾਈਗ੍ਰੇਸ਼ਨ ਕਿਉਂ ਹੋ ਰਹੀ ਆ ਤੇ ਉਹਦੇ ਰਿਐਕਸ਼ਨਸ ਆ ਰਹੇ ਨੇ ਲੋਕਾਂ ਦੇ।
ਹੂੰ
ਜਿਹੜਾ ਇਹ ਤੁਸੀਂ ਗੱਲ ਕੀਤੀ ਹੈ ਨਾ ਵੀ ਇੱਥੇ ਆ ਕੇ, ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਹ ਮਾਈਗ੍ਰੇਸ਼ਨ ਹੈ ਕੋਈ ਨਵਾਂ ਮਤਲਬ ਫਿਨੋਮੀਨਾ ਨਹੀਂ ਹੈ, ਕੋਈ ਨਵੀਂ ਗੱਲ ਨਹੀਂ ਹੈ। ਜਦੋਂ ਵੀ ਤੁਸੀਂ ਇਤਿਹਾਸ 'ਚ ਜਿੱਥੋਂ ਤੱਕ ਵੀ ਪਿੱਛੇ ਜਾ ਸਕਦੇ ਜੇ ਤਾਂ ਮਨੁੱਖ ਹਮੇਸ਼ਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਚੰਗੇ ਰੁਜ਼ਗਾਰ ਦੀ ਭਾਲ ਵਿੱਚ, ਚੰਗੇ ਰਹਿਣ ਸਹਿਣ ਦੀ ਭਾਲ ਦੇ ਲਈ, ਜਿਹਨੂੰ ਪੁੱਲ ਐਂਡ ਪੁਸ਼ ਫੈਕਟਰ ਕਿਹਾ ਜਾਂਦਾ ਹੈ, ਉਹ ਮਾਈਗ੍ਰੇਟ ਕਰਦਾ ਰਿਹਾ ਹੈ।
ਹੂੰ
ਇਹ ਨਹੀਂ ਕਹਿ ਸਕਦੇ ਆਪਾਂ ਕਿ ਇਹ ਜੀ ਹੁਣੇ ਪਿਛਲੇ 10-20 ਸਾਲ ਤੋਂ ਸ਼ੁਰੂ ਹੋਇਆ ਤੇ ਇੱਕਦਮ ਇਹ ਕਿਸੇ ਇੱਕ ਇੰਡੀਆ ਦੇ ਖਿੱਤੇ ਤੋਂ ਜਿਹੜੀ ਪਾਪੂਲੇਸ਼ਨ ਆ ਇੱਥੇ ਆਉਣੀ ਆ ਜਿਹੜੀ ਆ ਸ਼ੁਰੂ ਹੋ ਗਈ ਆ। ਜੇ ਅਸੀਂ ਆਪਾਂ ਸਪੈਸੀਫਿਕਲੀ ਹੋਰ ਪਾਸੇ ਵਿਸਥਾਰ 'ਚ ਨਾ ਜਾਈਏ, ਕਿਉਂਕਿ ਬਹੁਤ ਵੱਡਾ ਇਸ਼ੂ ਆ, ਏਰੀਆ, ਜੇ ਆਪਾਂ ਉਹਨਾਂ 'ਚ ਕਰਾਂਗੇ ਤਾਂ ਫੋਕਸ ਜਿਹੜੀ ਗੱਲ ਇੱਥੇ ਨਹੀਂ ਕਰ ਸਕਾਂਗੇ।
ਵਿਸ਼ਾ ਹੈ। ਹੂੰ
ਜੇ ਆਪਾਂ ਸਿਰਫ ਜਿਹੜੀ ਵਿਦਇਨ ਇੰਡੀਆ, ਭਾਰਤ ਦੇ ਵਿੱਚ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ, ਉਸ ਫਿਨੋਮੀਨਨ ਤੁਸੀਂ ਦੇਖੋਗੇ ਤਾਂ ਆਮ ਤੌਰ ਤੇ ਯੂਪੀ ਤੋਂ ਔਰ ਬਿਹਾਰ ਤੋਂ ਭਾਰਤ ਦੇ ਵੱਖਰੇ ਵੱਖਰੇ ਹਿੱਸਿਆਂ 'ਚ ਲੋਕ ਜਾ ਰਹੇ ਨੇ। ਉਹਨਾਂ 'ਚੋਂ ਕੁਛ ਇੱਕ ਸੈਕਸ਼ਨ ਆ ਜਿਹੜਾ ਪੰਜਾਬ 'ਚ ਵੀ ਆ ਰਿਹਾ, ਕੁਛ ਇੱਕ ਸੈਕਸ਼ਨ ਜਿਹੜਾ ਉਹ ਮਹਾਰਾਸ਼ਟਰ ਵੀ ਜਾ ਰਿਹਾ, ਬੰਬੇ 'ਚ ਆ ਰਿਹਾ, ਜਿਹੜਾ ਉੱਤਰ ਰਾਸ਼ਟਰ 'ਚ ਜਾ ਰਿਹਾ। ਦੂਜਾ ਤੁਸੀਂ ਦੇਖੋਗੇ ਕਿ ਇਹਨਾਂ ਖਿੱਤਿਆਂ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਾਂ ਨਾਰਥ ਇੰਡੀਆ ਦੇ ਵਿੱਚੋਂ, ਸਾਊਥ ਇੰਡੀਆ 'ਚੋਂ ਕੋਈ ਨਹੀਂ ਗਾ ਆਉਂਦਾ ਮਾਈਗ੍ਰੇਟ ਕਰਕੇ।
ਹੂੰ
ਜੇ ਆਪਾਂ ਪੰਜਾਬ ਦੀ ਵੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜੀ ਮਾਈਗ੍ਰੇਸ਼ਨ ਆ ਰਹੀ ਆ, ਸਭ ਤੋਂ ਜ਼ਿਆਦਾ ਜਾਂ ਤਾਂ ਯੂਪੀ ਬਿਹਾਰ ਚੋਂ ਆ ਰਹੀ ਆ, ਜਾਂ ਉਸ ਤੋਂ ਬਾਅਦ ਹਿਮਾਚਲ ਚੋਂ ਆਉਂਦੀ ਆ ਥੋੜ੍ਹੀ ਜਿਹੀ, ਜਾਂ ਉੱਥੋਂ ਥੋੜ੍ਹੀ ਬਹੁਤੀ ਜੰਮੂ ਕਸ਼ਮੀਰ ਚੋਂ ਆਉਂਦੀ, ਜਾਂ ਰਾਜਸਥਾਨ ਤੋਂ ਆਉਂਦੀ ਆ। ਤੁਸੀਂ ਜੇ ਆਮ ਤੌਰ 'ਤੇ ਆਪਣੇ ਆਸੇ-ਪਾਸੇ ਵਰਤਾਰਾ ਕਰੋ ਤੇ ਤੁਹਾਨੂੰ ਮੱਧ ਪ੍ਰਦੇਸ਼ ਚੋਂ ਆਏ ਹੋਏ ਲੋਕ ਜਾਂ ਉੜੀਸਾ ਤੋਂ ਆਏ ਹੋਏ ਲੋਕ ਜਾਂ ਹੋਰ ਕਿਸੇ ਵੀ ਆਪਾਂ ਜੇ ਸਟੇਟ ਦਾ ਨਾਂ ਲਈਏ ਤਾਂ ਤੁਹਾਨੂੰ ਜ਼ਿਆਦਾਤਰ ਨਹੀਂ ਮਿਲਣਗੇ।
ਸੂਬੇ ਦੀ ਗੱਲ ਕਰੀਏ, ਨਹੀਂ ਮਿਲਣਗੇ।
ਦੂਜਾ ਪੱਖ ਇਹਦਾ ਸੀਗਾ ਕਿ ਇਹ 1960ਵਿਆਂ ਤੋਂ ਪਹਿਲਾਂ, ਜਾਂ ਆਪਾਂ ਕਹੀਏ ਕਿ 1850 ਤੋਂ ਬਾਅਦ ਜਦੋਂ ਬ੍ਰਿਟਿਸ਼ ਟੇਕ ਓਵਰ ਕਰ ਲੈਂਦੇ ਨੇ, ਰੇਲਵੇ ਲਾਈਨਾਂ ਵਿਛ ਜਾਂਦੀਆਂ ਨੇ ਤੇ ਐਜੂਕੇਸ਼ਨ ਜਿਹੋ ਜਿਹੀ ਬ੍ਰਿਟਿਸ਼ ਚਾਹੁੰਦੇ ਸੀਗੇ ਉਹ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਆ, ਤਾਂ ਉਸ ਟਾਈਮ ਤੇ ਜ਼ਿਆਦਾਤਰ ਮਾਈਗ੍ਰੇਸ਼ਨ ਜਿਹੜੀ ਲੋਕਾਂ ਦੀ ਹੋਈ ਸੀ ਉਹ ਬੰਗਾਲੀਆਂ ਦੀ ਹੋਈ ਸੀਗੀ।
ਹੂੰ
ਤੁਸੀਂ ਦੇਖੋਗੇ ਬੰਗਾਲੀ ਤੁਹਾਨੂੰ ਬਹੁਤ ਮਿਲਣਗੇ।
ਹੂੰ
50s ਦੇ ਵਿੱਚ, 60s ਤੇ ਬੰਗਾਲੀ ਟੀਚਰ, ਬੰਗਾਲੀ ਡਾਕਟਰਸ ਤੇ ਹੋਰ ਬਹੁਤ ਸਾਰੇ ਪ੍ਰੋਫੈਸ਼ਨ ਸੀਗੇ ਜਿਨ੍ਹਾਂ ਦੇ ਜਦੋਂ ਬੰਗਾਲੀ ਜਿਹੜੇ ਮਿਲਦੇ ਸੀਗੇ। ਹੁਣ ਆਪਾਂ ਨੂੰ ਓਨੇ ਬੰਗਾਲੀ ਇੱਥੇ ਨਜ਼ਰ ਨਹੀਂ ਆਉਂਦੇਗੇ।
ਜਦੋਂ ਇਹ ਸਮਾਜ ਅੱਗੇ ਵੱਧਦਾ ਚਲੇ ਜਾਂਦਾ, ਉਹਦੀ ਜਿਹੜੀ ਆਰਥਿਕ, ਸਮਾਜਿਕ, ਰਾਜਨੀਤਿਕ ਜਿਹੜੀਆਂ ਨੇ ਬਦਲਾਅ ਆਉਂਦੇ ਨੇ ਉਸ ਦੇ ਵਿੱਚ ਜਿਹੜੇ, ਤਾਂ ਉਹਦੇ ਨਾਲ ਜਿਹੜੀ ਮਾਈਗ੍ਰੇਸ਼ਨ ਹੁੰਦੀ ਹੈ ਇੱਕ ਖਿੱਤੇ ਤੋਂ ਦੂਜੇ ਖਿੱਤੇ ਦੀ, ਉਹਦੇ ਵਿੱਚ ਵੀ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਇੰਡੀਪੈਂਡੈਂਸ ਮਿਲ ਜਾਂਦੀ ਆ ਤਾਂ ਜਿਹੜਾ ਨੇਚਰ ਆਫ ਵਰਕ ਜਿਹੜੀ ਆ ਬਦਲਣੀ ਸ਼ੁਰੂ ਹੋ ਜਾਂਦੀ ਆ, ਤਾਂ ਬੰਗਾਲੀਆਂ ਦਾ ਆਉਣਾ ਇੱਥੇ ਘਟ ਜਾਂਦਾ ਹੈ, ਤਾਂ ਜਿਹੜੇ ਈਸਟਰਨ ਯੂਪੀ ਆ ਜਾਂ ਬਿਹਾਰ ਆ, ਇੱਥੋਂ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਦੇਖੋਗੇ ਕਿ ਇੱਥੇ ਅੱਜ ਦੀ ਡੇਟ ਤੇ ਸਾਡੇ ਕੋਲ ਵੈਸਟਰਨ ਯੂਪੀ 'ਚੋਂ ਕੋਈ ਬੰਦੇ ਨਹੀਂ ਮਿਲਦੇਗੇ, ਜ਼ਿਆਦਾਤਰ ਲਖਨਊ ਜਾਂ ਲਖਨਊ ਤੋਂ ਪਰੇ ਦੇ ਨੇ, ਥੋੜ੍ਹੇ ਉਰਲੇ ਪਾਸੇ ਹੈਗੇ ਨੇ, ਬਰੇਲੀ ਦੇ, ਮੁਰਾਦਾਬਾਦ ਦੇ ਤੁਹਾਨੂੰ ਟਾਵੇਂ ਟੱਲੇ 'ਚ ਮਿਲਣਗੇ, ਲੇਕਿਨ ਜਿਹੜਾ ਵੱਡਾ ਚੰਕ ਆ ਉਹ ਲਖਨਊ ਤੋਂ ਅੱਗੇ ਤੇ ਬਿਹਾਰ ਦਾ ਜਿਹੜਾ ਪਟਨਾ ਹੈ ਜਾਂ ਕੁਛ ਹੋਰ ਏਰੀਆ ਜਿਹੜਾ ਬਿਹਾਰ ਦਾ ਉੜੀਸਾ ਤੱਕ ਚਲੇ ਜਾਂਦਾ ਜਿਹੜਾ, ਉਸ ਏਰੀਏ ਤੋਂ ਲੋਕ ਜਿਹੜੇ ਨੇ ਉਹ ਇੱਥੇ ਆ ਰਹੇ ਨੇ।
ਦੂਰ ਵਾਲੇ ਆ, ਦੂਰ ਵਾਲੇ ਆ।
ਔਰ ਉਸ ਏਰੀਏ ਤੋਂ ਹੀ ਲੋਕ ਉੱਠ ਕੇ ਦਿੱਲੀ ਜਾ ਰਹੇ ਨੇ, ਉੱਥੋਂ ਹੀ ਪੰਜਾਬ ਆ ਰਹੇ ਨੇ, ਉੱਥੋਂ ਹੀ ਇਹ ਮੁੰਬਈ ਜਾ ਰਹੇ ਨੇ, ਮਹਾਰਾਸ਼ਟਰ 'ਚ ਜਾ ਰਹੇ ਨੇ ਜ਼ਿਆਦਾਤਰ ਲੋਕ। ਕੁਛ ਉਹਨਾਂ ਤੋਂ ਜਿਹੜੇ ਨੇ ਉਹ ਕਲਕੱਤਾ ਜਾਂਦੇ ਨੇ। ਤੁਸੀਂ ਦੇਖਣਾ ਮਹਾਰਾਸ਼ਟਰ ਦੇ ਵਿੱਚ ਵੀ ਇੱਕ ਇਹ ਬੰਬੇ 'ਚ ਲਹਿਰ ਚੱਲੀ ਸੀਗੀ ਜਦੋਂ ਸ਼ਿਵ ਸੈਨਾ ਵਾਲਿਆਂ ਨੇ ਚਲਾਈ ਸੀਗੀ, ਉਹਨਾਂ ਨੇ ਕਿਹਾ, ਉਹਦੇ 'ਚ ਨਾਰਥ ਇੰਡੀਆ 'ਚ ਮੇਨਲੀ ਬਿਹਾਰੀਆਂ ਨੂੰ ਉਹਨੇ ਕਿਹਾ ਸੀਗਾ ਕਿ ਇਹ ਇਹਨਾਂ ਨੂੰ ਇੱਥੋਂ ਚਲੇ ਜਾਣਾ ਚਾਹੀਦਾ, ਜਾਂ ਘਟਨਾਵਾਂ ਕਈ ਵਾਪਰੀਆਂ, ਕਲੈਸ਼ ਹੋਇਆ।
ਬਿਲਕੁਲ, ਨਾਰਥ ਇੰਡੀਆ ਵਾਲਿਆਂ ਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਜੀ। ਬਿਲਕੁਲ, ਘਟਨਾਵਾਂ ਵੀ ਕਈ ਵਾਪਰੀਆਂ ਸੀ।
ਜਾਂ ਅੱਜ ਦੀ ਡੇਟ 'ਚ ਵੀ ਪ੍ਰੈਜ਼ੈਂਟ ਪੋਲੀਟੀਕਲ ਇਲੈਕਸ਼ਨ ਜਿਹੜਾ ਆਪਾਂ ਇਹਦੇ 'ਚ ਵੀ ਕਈ ਜਗ੍ਹਾ ਜਗ੍ਹਾ ਇਸ਼ੂ ਰੇਜ਼ ਕੀਤਾ ਜਾਂਦਾ ਵੀ ਸਨ ਆਫ the soil ਵਾਲਾ ਜਿਹੜਾ ਇਸ਼ੂ ਆ ਇਹ ਹੋਵੇ।
ਜੀ ਜੀ ਜੀ
ਹੁਣ ਜਦੋਂ ਆਪਾਂ ਪੰਜਾਬ 'ਤੇ ਆਉਂਦੇ ਆ, ਪੰਜਾਬ 'ਤੇ ਇਹ ਜਿਹੜੀ ਮਾਈਗ੍ਰੇਸ਼ਨ ਆ ਜ਼ਿਆਦਾਤਰ 60ਵਿਆਂ ਦੇ ਵਿੱਚ ਸ਼ੁਰੂ ਹੁੰਦੀ ਆ। ਉਦੋਂ ਪਹਿਲਾਂ ਮਾਈਗ੍ਰੇਸ਼ਨ ਹੋ ਰਹੀ ਸੀ, ਲੋਕ ਆ ਰਹੇ ਸੀ ਇਸ ਰੀਜਨ ਦੇ ਵਿੱਚੋਂ, ਲੇਕਿਨ 60ਵਿਆਂ ਦੇ ਵਿੱਚ ਜਦੋਂ ਗ੍ਰੀਨ ਰੈਵੋਲੂਸ਼ਨ ਸ਼ੁਰੂ ਹੁੰਦੀ ਆ, ਹਰੀ ਕ੍ਰਾਂਤੀ ਜਿਹਨੂੰ ਆਪਾਂ ਕਹਿੰਦੇ ਆ ਸ਼ੁਰੂ ਹੁੰਦੀ ਆ, ਐਗਰੀਕਲਚਰ ਦੀਆਂ ਜਿਹੜੀ ਸਾਡੀਆਂ ਪ੍ਰੈਕਟਿਸਿਸ ਨੇ, ਐਗਰੀਕਲਚਰ ਦੇ ਜਿਹੜੀਆਂ ਫਸਲਾਂ ਬੀਜਣੀਆਂ ਜਾਂ ਉਹਨਾਂ ਦੀ ਜਿਹੜੀ ਪ੍ਰੋਸੈਸਿੰਗ ਦਾ ਜਿਹੜਾ ਕੰਮ ਆ, ਉਹਦੀ ਜਦੋਂ ਨੇਚਰ ਬਦਲਦੀ ਆ, ਉਹਦੇ ਨਾਲ ਮੈਕਨਾਈਜੇਸ਼ਨ ਵੀ ਸ਼ੁਰੂ ਹੁੰਦੀ ਆ ਤੇ ਐਕਸਟਰਾ ਲੇਬਰ ਦੀ ਜ਼ਰੂਰਤ ਵੀ ਪੈਂਦੀ ਆ। ਜਿਵੇਂ ਅਸੀਂ ਇਸ ਤੋਂ ਪਹਿਲਾਂ ਜਿਹੜਾ ਪੈਡੀ ਹੈ, ਝੋਨਾ ਹੈ ਜਾਂ ਜੀਰੀ, ਜੋ ਵੀ ਆਪਾਂ ਇਹਨੂੰ ਖਿੱਤੇ ਵਾਈਜ਼ ਨਾਂ ਇਹਦਾ ਲੈਂਦੇ ਹਾਂ।
ਪ੍ਰੋਫੈਸਰ ਸਾਹਿਬ, ਇਹਦੇ ਵਿੱਚ ਇੱਕ ਹੋਰ ਵੀ ਗੱਲ ਮੈਨੂੰ ਲੱਗਦਾ ਹੈਗਾ ਇਫੈਕਟ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੈਕਨਾਈਜੇਸ਼ਨ ਹੋ ਰਹੀ ਆ, ਸਾਡੀ ਲੋੜ ਬਦਲ ਰਹੀ ਆ।
ਹਾਂਜੀ ਹਾਂਜੀ,
ਇਹ ਵੀ ਸੁਣਨ ਵਿੱਚ ਆਇਆ ਸੀ ਕਿ ਯੂਪੀ ਬਿਹਾਰ ਦੇ ਵਿੱਚ ਕਿਉਂਕਿ ਉਹ ਖੇਤੀ ਦੀਆਂ ਪ੍ਰੈਕਟਿਸਿਸ ਉਹਨਾਂ ਕੋਲੇ ਹੈ ਨਹੀਂ ਸੀ, ਖੇਤੀ ਹੁੰਦੀ ਨਹੀਂ ਸੀ, ਪਾਣੀ ਬਹੁਤ ਡੂੰਘੇ ਸੀਗੇ, ਸਰਕਾਰਾਂ ਵੱਲੋਂ ਵੀ ਕੋਈ ਨਹੀਂ ਸੀ, ਉਹਨਾਂ ਨੂੰ ਪੰਜਾਬ ਜਾਂ ਇਹ ਹਰਿਆਣੇ ਵਾਲਾ ਖਿੱਤਾ ਜਿਹੜਾ, ਇਹਦੇ ਵਿੱਚ ਸੀਜ਼ਨ ਦੇ ਵਿੱਚ ਚੰਗੀ ਕਮਾਈ ਕਰਕੇ ਉਹ ਵਾਪਸ ਲੈ ਕੇ ਜਾਂਦੇ ਰਹੇ ਆ।
ਸਹੀ ਸਹੀ ਗੱਲ ਹੈ ਤੁਹਾਡੀ ਇਹ। ਇਸੇ ਕਰਕੇ ਇਹਦੇ ਲਈ ਇੱਕ ਹੁੰਦਾ ਕਿ ਮਾਈਗ੍ਰੇਸ਼ਨ ਦੇ ਕਾਰਨ ਕੀ ਨੇ, ਉਹਨਾਂ 'ਚ ਦੋ ਵੱਡੇ ਕਾਰਨ ਆਉਂਦੇ ਨੇ, ਇੱਕ ਪੁੱਲ ਆ, ਇੱਕ ਪੁਸ਼ ਆ। ਪੁੱਲ ਫੈਕਟਰ ਤੇ ਪੁਸ਼ ਫੈਕਟਰ, ਵੀ ਕਿਹੜੀ ਚੀਜ਼ ਤੁਹਾਨੂੰ ਉੱਥੋਂ ਉਸ ਖਿੱਤੇ ਚੋਂ ਬਾਹਰ ਕੱਢਣ ਲਈ ਧੱਕ ਰਹੀ ਆ, ਕਿਹੜੀ ਚੀਜ਼ ਤੁਹਾਨੂੰ ਖਿੱਚ ਰਹੀ ਆ।
ਬਾਹਰ ਤੱਕਦੀ ਹੈ, ਹਾਂ ਬਿਲਕੁਲ,
ਇਹ ਪੁੱਲ ਐਂਡ ਪੁਸ਼ ਫੈਕਟਰ ਜਿਹੜੇ ਨੇ ਇਹ ਦੁਨੀਆ ਭਰ 'ਚ ਹੀ ਰਹੇ ਨੇ, ਇਹ ਪਹਿਲਿਆਂ ਤੋਂ ਰਹੇ ਨੇ, ਮਤਲਬ ਇਹ ਸਮੇਂ-ਸਮੇਂ ਸਿਰ ਇਹ ਚੇਂਜ ਹੋ ਜਾਂਦੇ ਨੇ, ਕਦੇ ਕਿਸੇ ਖਿੱਤੇ 'ਚ ਹੋ ਜਾਂਦੇ ਨੇ, ਕਦੇ ਕਿਸੇ ਖਿੱਤੇ ਦੇ ਵਿੱਚ ਜਿਹੜੇ ਨੇ ਜ਼ਿਆਦਾ ਭਾਰੂ ਹੋ ਜਾਂਦੇ ਨੇ, ਤਾਂ ਉੱਥੋਂ ਫਿਰ ਲੋਕ ਨਿਕਲ ਕੇ ਦੂਜੀ ਥਾਵਾਂ 'ਤੇ ਜਾਣਾ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਬਿਲਕੁਲ। ਵੈਸੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਹ ਜਿਵੇਂ ਤੁਸੀਂ ਗੱਲ ਪੁੱਲ ਐਂਡ ਫੈਕਟਰ ਕੀਤੀ ਆ, ਪੁੱਲ ਵਾਲਾ ਫੈਕਟਰ ਹੈ ਕਿ ਇੱਥੇ ਰੁਜ਼ਗਾਰ ਸੀਗਾ ਔਰ ਇੱਥੇ ਲੋੜ ਸੀਗੀ, ਲੋੜ ਵੀ ਸੀਗੀ ਸਾਨੂੰ, ਕਿਉਂਕਿ ਉਦੋਂ ਇੰਡਸਟਰੀਅਲਾਈਜੇਸ਼ਨ ਦੇ ਮਾਮਲੇ 'ਚ ਲੋਕੀ ਪਿੰਡਾਂ ਤੋਂ ਸ਼ਹਿਰ ਜਾ ਰਹੇ ਸੀ ਔਰ ਉਹਨਾਂ ਨੂੰ ਪੁਸ਼ ਵਾਲਾ ਇਹ ਸੀ ਵੀ ਉੱਥੇ ਰੁਜ਼ਗਾਰ ਹੈ ਨਹੀਂ ਸੀ, ਖੇਤੀ ਵਿੱਚ ਨਹੀਂ, ਸੋ ਪਿੰਡਾਂ ਵਿੱਚੋਂ ਨਿਕਲ ਕੇ ਲੋਕ ਇੱਥੇ ਜਿਹੜੇ ਆਏ ਆ ਉਹ, ਹਨਾ।
ਹਾਂ, ਰੁਜ਼ਗਾਰ ਸੀਗਾ, ਲੋੜ ਸੀਗੀ, ਲੋੜ ਸੀਗੀ, ਹਾਂ, ਜਾ ਰਹੇ ਸੀਗੇ, ਹੈ ਨਹੀਂ ਸੀਗਾ। ਹਾਂ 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 ਆਪਾਂ ਇਹ ਕਹੀਏ ਵੀ ਜੇ ਉਹਨਾਂ ਲੋਕਾਂ ਦਾ ਇੱਥੇ ਆਉਣ ਨਾਲ ਪੰਜਾਬੀਆਂ ਨੇ ਜਾਂ ਅਸੀਂ ਉਹਨਾਂ ਤੇ ਕੋਈ ਅਹਿਸਾਨ ਨਹੀਂ ਕੀਤਾ ਗਾ, ਸਾਡੀ ਲੋੜ ਪੂਰੀ ਕੀਤੀ ਉਹਨਾਂ ਨੇ ਉੱਥੋਂ ਆ ਕੇ।
ਬਿਲਕੁਲ, ਮੈਂ ਇਸ ਗੱਲ ਤੇ ਹੀ ਅਸੀਂ ਆਉਣਾ ਚਾਹੁੰਦੇ ਹਾਂ ਜੀ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਇਸ ਵਰਤਾਰੇ ਨੂੰ ਦੇਖ ਰਹੇ ਹਾਂ ਜੋ ਵਾਪਰ ਰਿਹਾ, ਤਾਂ ਇਹਨੂੰ ਦੋ ਤਰੀਕੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਜਾ ਸਕਦੀ। ਇੱਕ ਹੈਗਾ ਕਿ ਤੁਸੀਂ ਕੋਈ ਆਪਣਾ ਪਰਸਨਲ ਪ੍ਰੈਜੁਡਿਸ ਲੈ ਕੇ, ਈਰਖਾ ਲੈ ਕੇ, ਕੋਈ ਤੁਹਾਡੀ ਮਤਲਬ ਜਿਹੜੀ ਸੌੜੀ ਸਮਝ ਆ ਇਹਨਾਂ ਵਿਸ਼ਿਆਂ ਦੇ ਬਾਰੇ ਵਿੱਚ, ਉਹਨਾਂ ਨੂੰ ਧਿਆਨ 'ਚ ਰੱਖ ਕੇ ਬਿਆਨਬਾਜ਼ੀ ਕਰਦੇ ਜੇ ਜਾਂ ਕੋਈ ਰਿਐਕਟ ਕਰਦੇ ਜੇ ਜਾਂ ਕਿਸੇ ਦੂਜੇ ਬੰਦੇ ਨੂੰ ਨੁਕਸਾਨ ਪਹੁੰਚਾਉਣ ਦੀ ਮਾਨਸਿਕ ਤੌਰ 'ਤੇ, ਕਿਉਂਕਿ ਜਿਹੜੇ ਸਾਈਕੋਲੋਜੀਕਲ ਹਰਟ ਆ ਨਾ ਜਿਹੜਾ, ਉਹ ਫਿਜ਼ੀਕਲ ਹਰਟ ਨਾਲੋਂ ਜ਼ਿਆਦਾ ਡੇਂਜਰਸ ਆ।
ਹਾਂ,
ਇੱਕ ਵੀ ਮੈਂ ਤੁਹਾਡੇ ਧਿਆਨ 'ਚ ਲਾਉਣਾ ਚਾਹੁੰਦਾ ਗੱਲ ਕਿ ਜਦੋਂ ਆਪਾਂ ਕਹਿੰਦੇ ਕਿਸੇ ਨੇ ਸੱਟ ਮਾਰਤੀ, ਲੱਤ ਬਾਂਹ ਤੋੜਤੀ, ਲੱਤ ਬਾਂਹ ਤਾਂ ਠੀਕ ਹੋ ਜਾਏਗੀ, ਲੇਕਿਨ ਜੇ ਤੁਸੀਂ ਮਾਨਸਿਕ ਤੌਰ 'ਤੇ ਕਿਸੇ ਨੂੰ ਜ਼ਖਮੀ ਕਰ ਦਿੱਤਾ, ਹਰਟ ਕਰ ਦਿੱਤਾ, ਤਾਂ ਉਹ ਲੰਬੀ ਦੇਰ ਤੱਕ ਕੈਰੀ ਕਰਦਾ, ਉਹ ਜ਼ਖਮ ਜਿਹੜਾ ਕੈਰੀ ਨਹੀਂ ਹੁੰਦਾ ਗਾ,
ਉਹ ਤਾਂ ਠੀਕ ਹੋ ਜਾਏਗੀ। ਮੈਨੂੰ ਲੱਗਦਾ ਸ਼ਾਇਦ ਇਹੋ ਜਿਹਾ ਜ਼ਖਮ ਭਰਦਾ ਵੀ ਕਦੇ ਨਹੀਂ, ਟਸ ਟਸ ਕਰਦਾ ਰਹਿੰਦਾ ਔਰ ਕਦੇ ਕਦੇ ਵੀ ਹਰਾ ਹੋ ਸਕਦਾ,
ਭਰਦਾ ਵੀ ਨਹੀਂ ਗਾ, ਭਰਦਾ ਰਹਿੰਦਾ, ਹਰਾ ਹੋ ਸਕਦਾ ਨਹੀਂ। ਇੱਕ ਮੈਂ ਹੋਰ ਤੁਹਾਨੂੰ ਇਹਦੇ ਲਈ ਦਿੰਦਾ, ਇਹ ਜਿਹੜੇ ਇਹੋ ਜਿਹੇ ਜ਼ਖਮ ਹੁੰਦੇ ਨੇ, ਮਾਨਸਿਕ ਜ਼ਖਮ ਨੇ, ਇਹ ਇੱਕ ਇਸ ਤਰ੍ਹਾਂ ਹੈ ਕਿ ਜਿਵੇਂ ਸ਼ੀਸ਼ੇ 'ਚ ਕਰੈਕ ਆ ਜਾਂਦਾ ਤੇ ਸ਼ੀਸ਼ੇ ਦੇ ਕਰੈਕ ਨੂੰ ਤੁਸੀਂ ਜੋੜ ਦਿਓ ਤਾਂ ਲੇਕਿਨ ਉਹ ਕਰੈਕ ਵਿੱਚੋਂ ਨਜ਼ਰ ਆਉਂਦਾ ਰਹਿੰਦਾ,
ਮਿਟਦਾ ਨਹੀਂ ਉਹ, ਔਰ ਹਮੇਸ਼ਾ ਉਹਦੀ ਸੰਭਾਵਨਾ ਰਹਿੰਦੀ ਕਿ ਉਹ ਟੁੱਟੇਗਾ।
ਟੁੱਟ ਜਾਏਗਾ ਜਾਂ ਕਰੈਕ ਨਜ਼ਰ ਆਏਗਾ, ਉਹ ਵਨ ਪੀਸ ਨਹੀਂ ਬਣੇਗਾ ਕਦੇ ਵੀ। ਸੋ ਮਾਨਸਿਕ ਤੌਰ ਤੇ ਜਦੋਂ ਤੁਸੀਂ ਕਿਸੇ ਬੰਦੇ ਨੂੰ ਡੈਮੇਜ ਕਰਦੇ ਜੇ ਜਾਂ ਗਾਲੀ ਗਲੋਚ ਕਰਦੇ ਜੇ ਜਾਂ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਜੇ ਜਾਂ ਇਲ ਟਰੀਟ ਕਰਦੇ ਜੇ, ਤਾਂ ਉਹਦਾ ਜਿਹੜਾ ਨੁਕਸਾਨ ਆ ਉਹ ਜ਼ਿਆਦਾ ਹੁੰਦਾ।
ਜਲ
ਹਾਲਾਂਕਿ ਮਾਨਸਿਕ ਤੌਰ ਤੇ ਜਿਹੜਾ ਇਸ ਕਿਸਮ ਦਾ ਵਿਹਾਰ ਕੀਤਾ ਜਾਣਾ, ਉਹ ਮੈਂਟਲੀ ਤੌਰ ਤੇ ਨਾਰਮਲ ਪਰਸਨ ਨਹੀਂ ਕਰਦੇਗੇ। ਇਹ ਵੀ ਇੱਕ ਇਹਦਾ ਪੱਖ ਆ।
ਹੂੰ
ਜੇ ਤੁਸੀਂ ਇਹਦਾ ਵਿਗਿਆਨਕ ਪੱਖ ਸਮਝਣਾ ਚਾਹੋਗੇ, ਜਿਹੜਾ ਗਾਲੀ ਗਲੋਚ ਕਰਨਾ ਜਾਂ ਹੋਰ ਆਏ, ਜਿਹੜੀ ਸਾਈਕੋਲੋਜੀਕਲ ਬਰਨਿੰਗ ਹੁੰਦੀ ਕਿਸੇ ਵਿਅਕਤੀ ਦੀ, ਉਹ ਦੂਜੇ ਬੰਦੇ ਦੇ ਉੱਪਰ ਥਰੋ ਕਰਦਾ ਉਹ, ਤਾਂ ਉਹ ਕਰਦਾ ਕਿ ਜਿਹਦੀ ਸਾਈਕੋਲੋਜੀਕਲ ਬਰਨਿੰਗ ਹੋ ਰਹੀ ਆ। ਉਹ ਸਾਈਕੋਲੋਜੀਕਲ ਬਰਨਿੰਗ ਲੋੜ ਤੋਂ ਜ਼ਿਆਦਾ ਹੋਣੀ ਜਿਹੜੀ ਆ, ਮਤਲਬ ਜਿਵੇਂ ਆਪਾਂ ਕਹਿੰਦੇ ਨਾ ਕਈ ਦਫਾ ਬਹੁਤ ਈਰਖਾ ਆ ਜਾਂ ਸਾੜ ਆ, ਜਾਂ ਕਿਸੇ ਵਿਅਕਤੀ ਇਹੋ ਜਿਹੀ ਗੱਲ ਕਰਦਾ, ਜਿਵੇਂ ਆਪਾਂ ਪੰਜਾਬੀ ਚ ਕਹੀਏ ਸਾੜ ਕੇ ਰੱਖ ਦਿੰਦਾ, ਉਹ ਜਿਹੜਾ ਇਹ ਵਰਡ ਆਪਾਂ ਯੂਜ਼ ਕਰਦੇ ਹਾਂ ਸਾੜ ਕੇ ਰੱਖਦੇ ਦਾ ਮਤਲਬ ਉਹਦੀ ਸਾਈਕੋਲੋਜੀਕਲ ਬਰਨਿੰਗ ਦਾ ਸੇਕ ਇੰਨਾ ਜ਼ਿਆਦਾ ਹੈ ਕਿ ਤੁਸੀਂ ਟੋਲਰੇਟ ਕਰਨਾ ਔਖਾ ਹੋ ਜਾਂਦਾ।
ਹੂੰ ਜੀ। ਵੈਸੇ ਇੱਥੇ ਹੀ ਮੈਂ ਆਉਣਾ ਚਾਹਾਂਗਾ ਕਿ ਹੁਣ ਦੇਖੋ, ਇਹਨਾਂ ਨੇ ਜਿਹੜੇ ਬਿਹਾਰ ਤੋਂ ਜਾਂ ਯੂਪੀ ਵਾਲੇ ਲੋਕ ਆਏ ਇੱਥੇ, ਇਹਨਾਂ ਨੇ ਆ ਕੇ ਸਾਡਾ ਕੋਈ ਖਿੱਤਾ ਇਹੋ ਜਿਹਾ, ਖੇਤੀ ਦੇ ਵਿੱਚ ਇਹ ਆ ਗਏ, ਸਬਜ਼ੀ ਦੇ ਵਿੱਚ ਆ ਗਏ, ਬਾਗਬਾਨੀ ਦੇ ਵਿੱਚ ਚਲੇ ਗਏ, ਵਪਾਰੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ, ਪਲੰਬਰ ਦਾ, ਲੱਕੜੀ ਦਾ, ਰਾਜ ਮਿਸਤਰੀ ਦਾ, ਰੰਗਾਈ ਦਾ, ਸਾਰੇ ਕੰਮ ਇਹਨਾਂ ਨੇ ਕਰ ਲਏ।
ਹੂੰ
ਔਰ ਲੋਕਾਂ ਦੇ ਅਕਸਰ ਗੱਲ ਆਉਂਦੀ ਆ ਕਿ ਦੇਖੋ ਜੀ, ਪੰਜਾਬੀ ਕਹਿੰਦੇ ਜੀ ਸਾਡੇ ਕੋਲੇ ਕੰਮ ਨਹੀਂ ਹੈਗਾ, ਇਹਨਾਂ ਨੇ ਕੰਮ ਕਿੱਥੋਂ ਕੱਢ ਲਿਆ। ਇੱਕ ਛੋਟੀ ਜਿਹੀ ਐਗਜ਼ਾਮਪਲ ਮੈਂ ਦੇ ਕੇ ਅੱਗੇ ਗੱਲ ਤੁਹਾਡੇ ਕੋਲੇ ਆਉਣਾ ਕਿ ਬੀਕਾਨੇਰ ਬਿਹਾਰ ਰਾਜਸਥਾਨ ਤੋਂ ਇੱਕ ਮੁੰਡੇ ਨੇ ਆ ਕੇ 15-20 ਸਾਲ ਪਹਿਲਾਂ ਸਾਡੇ ਪਟਿਆਲੇ ਦੇ ਵਿੱਚ ਕਿਤੇ ਦੇਸੀ ਘਿਓ ਦੀਆਂ ਜਲੇਬੀਆਂ ਨਹੀਂ ਸੀ ਹੁੰਦੀਆਂ, ਉਹਨੇ ਇੱਕ ਛੋਟੀ ਜਿਹੀ ਰੇਹੜੀ ਲਾਈ ਸੀ ਅੱਜ 15-20 ਸਾਲਾਂ ਬਾਅਦ ਉਹਦੀਆਂ ਚਾਰ ਰੇਹੜੀਆਂ ਨੇ, ਦੋ ਦੁਕਾਨਾਂ ਨੇ ਔਰ ਘੱਟੋ ਘੱਟ 30-35 ਬੰਦਿਆਂ ਨੂੰ ਰੁਜ਼ਗਾਰ ਦੇਣ ਡਿਆ। ਔਰ ਸਾਡੇ ਉਹ ਪੰਜਾਬੀਆਂ ਨੂੰ ਵੀ ਅਸੀਂ ਕਹਿੰਦੇ ਜੀ ਅਸੀਂ ਤਾਂ ਇਹ ਕੰਮ ਕਰਨਾ ਨਹੀਂ ਹੈਗਾ, ਬਲਕਿ ਇਹਦੇ ਵਿੱਚ ਸੰਭਾਵਨਾਵਾਂ ਬੜੀਆਂ। ਹੁਣ ਇੱਥੇ ਮੈਂ ਗੱਲ ਇਹ ਆਉਣੀ ਚਾਹਾਂਗਾ ਕਿ ਇਹ ਲੋਕਾਂ ਨੇ ਪੰਜਾਬ ਦੇ ਆ ਕੇ ਵਿੱਚ ਕੰਮ ਬੜਾ ਕੀਤਾ, ਸਾਡੀ ਆਰਥਿਕਤਾ ਦੇ ਵਿੱਚ ਵੀ ਬੜਾ ਹਿੱਸਾ ਪਾਇਆ। ਇੱਕ ਸਮਾਂ ਸੀ ਪੈਸੇ ਵਾਪਸ ਜਾਂਦੇ ਸੀ, ਪਰ ਅੱਜ ਦੀ ਸਥਿਤੀ ਜਿਹੜੀ ਆ ਉਹ ਇਹੋ ਜਿਹੀ ਆ ਕਿ ਅੱਜ ਇਹ ਲੋਕ ਇੱਥੇ ਘਰ ਬਣਾਉਣ ਲੱਗ ਪਏ ਆ, ਇਹਨਾਂ ਦੇ ਬੱਚੇ ਪੜ੍ਹਨ ਲੱਗ ਪਏ ਆ, ਇਹਨਾਂ ਦੇ ਬੱਚੇ ਇੱਥੇ ਵਿਆਹੇ ਜਾਣ, ਇੱਥੇ ਹੀ ਇਨਵੈਸਟਮੈਂਟ ਸ਼ੁਰੂ ਹੋਣੀ ਸ਼ੁਰੂ ਹੋ ਗਈ ਹੋਈ ਹੈ।
ਸੈਟਲ ਹੋ ਰਹੇ ਨੇ ਇੱਥੇ ਹੀ ਇਹ।
ਸੋ ਇਹਦੇ ਵਿੱਚੋਂ ਕੁਝ ਗੱਲਾਂ ਨਿਕਲ ਕੇ ਆਈਆਂ ਕਿ ਕੁਝ ਲੋਕ ਖੜੇ ਹੋ ਕੇ ਸਟੇਜਾਂ ਦੇ ਉੱਤੇ ਰਾਜਨੀਤਿਕ ਤੌਰ ਤੇ ਫਾਇਦੇ ਲੈਣ ਵਾਸਤੇ ਕਹਿ ਸਕਦੇ ਆ, ਤਾਂ ਤੁਸੀਂ ਜ਼ਿਆਦਾ ਦੱਸੋਗੇ ਵੀ ਇਹ ਗੱਲਾਂ ਕਿਉਂ ਪੈਦਾ ਹੋ ਰਹੀਆਂ ਨੇ ਕਿ ਜੀ ਇਹ ਇੱਥੇ ਆ ਗਏ, ਇਹਨਾਂ ਨੇ ਸਾਡਾ ਰੁਜ਼ਗਾਰ ਖਾ ਲਿਆ, ਇਹ ਸਾਡੇ ਸਮਾਜਿਕ ਉਹਦੇ ਵਿੱਚ ਸਿਸਟਮ ਦੇ ਵਿੱਚ ਖਰਾਬੀ ਕਰਦੇ ਪਏ ਆ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ, ਮੈਂ ਸਮਝਦਾ ਕਿ ਸਾਡੇ ਭਾਰਤ ਦੀ ਜਿਹੜੀ ਅਸੀਂ ਵਿਭਿੰਨਤਾ ਦੀ ਗੱਲ ਕਰਦੇ ਹਾਂ, ਇੱਕ ਤੇ ਉਹਨੂੰ ਠੇਸ ਪਹੁੰਚਦੀ ਆ, ਇੱਕ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਇਹ ਤਾਂ ਇੱਕ ਵਰਤਾਰਾ ਹੈ ਕੁਦਰਤੀ ਕਿ ਮਨੁੱਖ ਨੇ ਅੱਗੇ ਦੀ ਅੱਗੇ ਜਾਣਾ ਤੇ ਉੱਥੇ ਕਿਸੇ ਨੇ ਆ ਕੇ ਸਪੇਸ ਜਿਹੜੀ ਆ ਉਹ ਭਰਨੀ ਭਰਨੀ ਹੈ।
ਇਹ ਦੇਖੋ ਵੜੈਚ ਸਾਹਿਬ, ਦੋ ਜਿਹੜੇ ਇੰਪੋਰਟੈਂਟ ਪੱਖ ਜਿਹੜੇ ਤੁਹਾਡੀ ਗੱਲਬਾਤ ਚੋਂ ਨਿਕਲਦੇ ਨੇ, ਇੱਕ ਤਾਂ ਤੁਸੀਂ ਦੇਖਿਆ ਸੱਭਿਆਚਾਰ ਦੀ ਗੱਲ ਕੀਤੀ ਆ, ਦੂਜੀ ਰੁਜ਼ਗਾਰ ਦੀ ਗੱਲ ਕੀਤੀ ਆ।
ਹਾਂ,
ਪਹਿਲਾਂ ਆਪਾਂ ਰੁਜ਼ਗਾਰ ਵਾਲਾ ਹੀ ਜਿਹੜਾ ਵਿਸ਼ਾ ਹੈ ਉਹ 'ਤੇ ਪਹਿਲਾਂ ਗੱਲ ਕਰਦੇ ਹਾਂ, ਸੱਭਿਆਚਾਰ ਜਾਂ ਸਮਾਜਿਕ ਜਿਹੜਾ ਵਿਸ਼ਾ ਉਹ 'ਤੇ ਬਾਅਦ ਦੇ ਵਿੱਚ ਆਪਾਂ ਉਸ ਪਾਸੇ ਆਵਾਂਗੇ।
ਹੂੰ
ਰੁਜ਼ਗਾਰ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੇ ਰੁਜ਼ਗਾਰ ਇਹਨਾਂ ਨੇ ਹਥਿਆ ਲਏ ਨੇ, ਇੰਗਲਿਸ਼ ਟੇਕ ਓਵਰ ਕਹਿ ਦਿੰਦੇ ਕਰ ਲੈਂਦੇ ਹਾਂ, ਪਰ ਤੁਸੀਂ ਇਹ ਦੱਸੋ ਕਿਹੜਾ ਰੁਜ਼ਗਾਰ ਪੰਜਾਬੀ ਕਰ ਰਿਹਾ ਸੀਗਾ ਤੇ ਜਿਹੜਾ ਖੋਹ ਲਿਆ ਇਹਨਾਂ ਨੇ, ਕੋਈ ਰੁਜ਼ਗਾਰ ਦੱਸੋ।
ਹੂੰ ਤੇ ਜਿਹੜਾ ਖੋਹ ਲਿਆ ਹੋਵੇ ਇਹਨਾਂ ਨੇ, ਬਹੁਤ ਵਧੀਆ ਗੱਲ, ਬਿਲਕੁਲ।
ਨੰਬਰ 2, ਕੁਛ ਰੁਜ਼ਗਾਰ ਇਹੋ ਜਿਹੇ ਸੀਗੇ ਜਿਹੜੇ ਪੰਜਾਬੀ ਕਰਨਾ ਹੀ ਨਹੀਂ ਚਾਹੁੰਦੇ, ਉਹ ਆਪਣਾ ਪ੍ਰੈਸਟੀਜ ਪੁਆਇੰਟ ਸਮਝਦੇ ਕਿ ਮੈਂ ਸਬਜ਼ੀ ਵੇਚਣ ਦਾ ਕੰਮ ਕਿਉਂ ਕਰਾਂ, ਮੈਂ ਰੰਗ ਦਾ ਕੰਮ ਕਿਉਂ ਕਰਾਂ, ਮੈਂ ਮਤਲਬ ਝੋਨਾ ਲਾਉਣ ਦਾ ਕੰਮ। ਜਿਹੜੇ ਈਵਨ ਪਿੰਡ ਦੇ ਮਜ਼ਦੂਰ ਜਿਹੜੇ ਸੀਗੇ, ਪਹਿਲਾਂ ਪੇਂਡੂ ਭਾਈਚਾਰਾ ਸੀ ਜਿਹੜਾ, ਜਦੋਂ ਆਪਾਂ ਕਹਿੰਦੇ ਵੀ ਅੱਜ ਦੀ ਡੇਟ 'ਚ ਸਾਡੇ ਕੋਲ 60% ਰੂਰਲ ਰਹਿ ਗਿਆ, 40% ਅਰਬਨ ਜਿਹੜਾ ਉਹ ਹੋ ਗਿਆ, ਲੇਕਿਨ ਪਿੰਡ ਦਾ ਜਿਹੜਾ ਮਜ਼ਦੂਰ ਆ ਅੱਜ ਦੀ ਡੇਟ 'ਚ ਆਪਾਂ ਪਿੰਡ ਵਾਲੇ ਸੈਕਟਰ ਦੀ ਗੱਲ ਕਰੀਏ, ਹਿੱਸੇ ਦੀ ਗੱਲ ਕਰੀਏ, ਤਾਂ ਉੱਥੇ ਜਿਹੜੀ ਮੇਨ ਲੋੜ ਮਜ਼ਦੂਰਾਂ ਦੀ ਕਦੋਂ ਪੈਂਦੀ ਆ?
ਕੰਮ ਕਿਉਂ ਕਰ ਹੂੰ
ਖਾਸ ਤੌਰ ਤੇ ਜਦੋਂ ਕਣਕ ਦਾ ਸੀਜ਼ਨ ਵਾਢੀ ਹੁੰਦੀ ਆ, ਲਵਾਈ ਵੇਲੇ ਇੰਨੀ ਨਹੀਂ ਪੈਂਦੀ ਗੀ, ਵਾਢੀ ਜਦੋਂ ਹੁੰਦੀ ਉਦੋਂ ਪੈਂਦੀ, ਜਾਂ ਝੋਨਾ ਜਦੋਂ ਲੱਗਦਾ ਜਾਂ ਕੱਢਿਆ ਜਾਂਦਾ, ਉਸ ਟਾਈਮ ਤੇ ਜਿਹੜੀ ਆਪਣੇ ਰੂਰਲ ਖਿੱਤੇ ਦੀ ਲੇਬਰ ਉਹ ਅਵੇਲੇਬਲ ਹੀ ਨਹੀਂ ਹੈਗੀ।
ਜਾਂ ਝੋਨੇ ਵੇਲੇ। ਹੂੰ ਬਿਲਕੁਲ
ਉਸ ਨੂੰ ਲੇਬਰ ਦੀ ਭਰਪਾਈ ਲਈ ਮੈਕਨਾਈਜੇਸ਼ਨ ਤੋਂ ਇਲਾਵਾ ਵੀ ਸਾਰੀ ਮਸ਼ੀਨਾਂ ਵਰਤਣੇ ਦੇ ਕੰਮ ਦੇ ਲਈ ਐਕਸਟਰਾ ਜ਼ਰੂਰਤ ਪੈਂਦੀ ਆ। ਉਹ ਜਿਹੜੀ ਲੋੜ ਆ, ਸਾਡੇ ਡੈਫੀਸਿਟ ਆ, ਘਾਟਾ ਹੈ, ਉਹ ਇਹ ਲੋਕ ਆ ਕੇ ਪੂਰਾ ਕਰਦੇ ਨੇ।
ਜੀ।
ਜੇ ਇਹ ਲੋਕ ਨਾ ਪੂਰਾ ਕਰਨ ਤਾਂ ਸਾਡੇ ਕਿਸਾਨਾਂ ਵਾਸਤੇ ਬਹੁਤ ਵੱਡੀ ਮੁਸੀਬਤ ਹੁੰਦੀ ਹੈ,
ਕਈ ਥਾਵਾਂ ਤੇ ਹੋ ਚੁੱਕੀ ਹੋਈ ਹੈ, ਉਹ ਲੇਬਰ ਜਿਹੜੀ ਆ ਉਹ ਬਾਈਕਾਟ ਕਰਦੀ ਰਹੀ ਪਿੰਡਾਂ ਦੇ ਵਿੱਚ।
ਹੋ ਚੁੱਕੀ ਆ ਹੁਣ ਬਾਈਕਾਟ ਕਰਦੀ। ਇਹਦੇ 'ਚ ਅੱਗੇ ਦੇਖੋ ਕੀ ਹੋ ਰਿਹਾ। ਤੁਸੀਂ ਆਪਾਂ ਦੇ ਕਹਿ ਰਹੇ ਨੇ, ਕੁਝ ਬੰਦੇ ਕਹਿ ਦਿੰਦੇ ਵੀ ਸਾਡਾ ਇਹ ਰੁਜ਼ਗਾਰ ਖੋਹ ਰਹੇ ਨੇ ਜਾਂ ਵਿਗਾੜ ਰਹੇ ਨੇ ਸਾਰਾ ਕੁਛ ਆ। ਜੇ ਆਪਾਂ ਪਿੰਡਾਂ ਵਾਲੀ ਗੱਲ ਕਰੀਏ, ਸ਼ਹਿਰ ਵਾਲੇ ਸੈਕਟਰ ਤੇ ਫਿਰ ਆਪਾਂ ਬਾਅਦ ਵਿੱਚ ਆਵਾਂਗੇ। ਪਿੰਡਾਂ ਦੇ ਵਿੱਚ ਇਹ ਹੈ ਕਿ ਜਿਹੜੇ ਕਿਸਾਨ ਚੰਗੇ ਨੇ, ਪੁਰਾਣੇ ਨੇ, ਪਿੰਡਾਂ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਉੱਥੇ ਟਾਈ ਅਪ ਕੀਤਾ। ਉੱਥੇ ਆਪਾਂ ਇਹਨਾਂ ਦੇ ਨੰਬਰਦਾਰ ਫਿਕਸ ਕਰਦੇ ਨੇ, ਠੇਕੇਦਾਰ ਫਿਕਸ ਕਰਦੇ ਨੇ।
ਹੂੰ
ਇੱਥੋਂ ਉਹਦੇ ਨਾਲ ਗੱਲ ਕਰਕੇ, ਕੋਈ ਅੱਜ ਕੱਲ੍ਹ ਮੋਬਾਈਲ ਫੋਨ ਆ ਗਏ ਨੇ, ਲੇਬਰ ਦੀ ਕਿੰਨੀ ਰਿਕੁਆਇਰਮੈਂਟ, ਕਿਸੇ ਨੂੰ ਕਿੰਨੇ ਬੰਦੇ ਚਾਹੀਦੇ ਨੇ, ਕਿਸੇ ਨੂੰ ਕਿੰਨੇ ਦੇ ਚਾਹੀਦੇ, ਇੱਥੋਂ ਬੁੱਕ ਕਰਦੇ ਨੇ, ਉੱਥੋਂ ਲੈ ਕੇ ਆਉਂਦਾ, ਫਿਰ ਰੇਲਵੇ ਸਟੇਸ਼ਨ ਤੋਂ ਆ ਕੇ ਟਰੈਕਟਰ ਟਰਾਲੀ ਪਾ ਕੇ ਲੈ ਕੇ ਜਾਂਦੇ ਨੇ।
ਬਿਲਕੁਲ।
ਔਰ ਕਈ ਥਾਵਾਂ ਤੇ ਤੁਸੀਂ ਦੇਖੋਗੇ ਉੱਥੇ ਹਾਰ ਪਾ ਕੇ ਵੀ ਲੈ ਕੇ ਜਾਂਦੇ ਨੇ, ਔਰ ਲੱਡੂ ਲੱਡੂ ਖਵਾਉਂਦੇ ਨੇ ਜਦੋਂ ਗੱਡੀ ਤੋਂ ਉਤਰਦੇ ਨੇ ਉਹਨਾਂ ਨੂੰ
ਯਾਰ ਇਹ ਖਾਸ ਤੌਰ ਤੇ ਕਰੋਨਾ ਦੇ ਦੌਰਾਨ ਬੜਾ ਹੋਇਆ ਕਿ ਲੇਬਰ ਆ ਨਹੀਂ ਸੀ ਰਹੀ, ਜਿਹੜੀ ਆ ਰਹੀ ਸੀ ਉਹਨੂੰ ਫਿਰ ਢੋਲ ਦੇ ਡਗਿਆਂ ਤੇ ਲੈ ਕੇ ਆਉਂਦੇ ਸੀ।
ਲੈ ਕੇ ਜਾਂਦੇ ਸੀਗੇ।
ਔਰ ਇੱਕ ਸਮਾਂ ਇਹੋ ਜਿਹਾ ਵੀ ਆਇਆ ਸੀ ਕਿ ਅੰਬਾਲਾ ਰੇਲਵੇ ਸਟੇਸ਼ਨ ਜਾਂ ਰਾਜਪੁਰੇ ਦੇ ਉੱਤੇ ਲੜਾਈਆਂ ਹੁੰਦੀਆਂ ਸੀ ਵੀ ਮੇਰੀ ਲੇਬਰ ਤੂੰ ਲੈ ਚੱਲਿਆ, ਸਾਡੇ ਬੰਦਿਆਂ ਨੂੰ ਤੂੰ ਲੈ ਚੱਲਿਆ।
ਹਾਂ, ਲੜਾਈਆਂ ਹੋਈਆਂ, ਮੇਰੀ ਲੇਬਰ ਤੋਂ ਮਤਲਬ ਇੰਨੀ ਇਹਨਾਂ ਦੀ ਇੱਕ ਲੋੜ ਹੈ ਇੰਪੋਰਟ। ਇਹ ਪੁਆਇੰਟ ਜਿਹੜਾ ਸਾਰਾ ਫੀਨੋਮੀਨਨ ਇੰਡੀਕੇਟ ਕਰਦਾ ਕਿ ਇਸ ਕਿਸਮ ਦੀ ਮਤਲਬ ਜਿਹੜੇ ਵਿਅਕਤੀ ਨੇ ਜਾਂ ਮਜ਼ਦੂਰ ਕਹਿ ਦੋ, ਜੋ ਵਿਅਕਤੀ ਕਹਿਣਾ ਜ਼ਿਆਦਾ ਪ੍ਰੋਪਰ ਕਿ ਮਜ਼ਦੂਰ ਕਹਿਣਾ ਥੋੜ੍ਹਾ ਜਿਹਾ ਕਿਸੇ ਨੂੰ ਹਿਊਮਿਲੀਏਟ ਕਰਨਾ ਹੁੰਦਾ, ਵਿਅਕਤੀ ਕਹਿਣਾ ਜ਼ਿਆਦਾ ਜ਼ਰੂਰੀ।
ਹਾਂ ਬਿਲਕੁਲ, ਜੀ ਜੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਜਿਹੜੇ ਸਾਡੇ ਬਾਸ਼ਿੰਦੇ ਨੇ, ਇਹ ਵੀ ਸਾਡੇ ਬਿਲਕੁਲ ਨਾਗਰਿਕ ਨੇ, ਬਰਾਬਰ ਦੇ ਨਾਗਰਿਕ ਹੈ,
ਹਾਂ, ਬਸ਼ਿੰਦੇ ਨੇ ਸਾਡੇ ਉਨੇ ਇੰਪੋਰਟੈਂਟ ਨਾਗਰਿਕ ਨੇ। ਨਾਗਰਿਕ ਵੀ ਜਿਹੋ ਜਿਹੇ ਮਨੁੱਖ ਅਸੀਂ ਉਹੋ ਜਿਹੇ ਉਹ ਨੇ।
ਉਹੋ ਜਿਹੇ ਨੇ।
ਜੇ ਅਸੀਂ ਉਹਨਾਂ ਨੂੰ ਬਰਾਬਰ ਦੇ ਮਨੁੱਖ ਟਰੀਟ ਨਹੀਂ ਕਰਦੇ ਗਏ ਤੇ ਇਹਦਾ ਮਤਲਬ ਸਾਡੇ ਵਿੱਚ ਕੋਈ ਘਾਟ ਆ, ਸਮਝ ਦੀ ਘਾਟ ਹੈ ਸਾਡੇ ਵਿੱਚ। ਸਾਨੂੰ ਮਤਲਬ ਮਨੁੱਖੀ ਵਰਤਾਰੇ ਦੀ ਜਾਂ ਜਿਹੜੀਆਂ ਸਾਡਾ ਮਤਲਬ ਧਾਰਮਿਕ ਰਹੁ ਰੀਤਾਂ ਨੇ ਜਾਂ ਜਿਸ ਕਿਸਮ ਦੀ ਸਾਨੂੰ ਵਿੱਦਿਆ ਦਿੱਤੀ ਗਈ ਹੈ ਪਿੱਛੋਂ, ਉਹ ਅਸੀਂ ਪ੍ਰੋਪਰਲੀ ਲਈ ਨਹੀਂ ਜਦੋਂ ਅਸੀਂ ਇੱਕ ਵਿਅਕਤੀ ਨੂੰ ਦੂਜੇ ਵਿਅਕਤੀ ਨੂੰ ਮਾੜਾ ਸਮਝਦੇ ਹਾਂ।
ਹੂੰ ਹੂੰ
ਇਸ ਕਰਕੇ ਰੂਰਲ ਸੈਕਟਰ ਦੀ ਜਿਹੜੀ ਮਤਲਬ 50 60 ਦੇ ਵਿੱਚ ਜਿਹੜੀ ਡਿਮਾਂਡ ਸ਼ੁਰੂ ਹੁੰਦੀ ਆ ਤੇ ਅੱਜ ਤੱਕ ਦੀ ਆ, ਖਾਸ ਤੌਰ ਤੇ ਜਿਹੜੀ ਪੈਡੀ ਕਲਟੀਵੇਸ਼ਨ ਦੇ ਨਾਲ ਝੋਨੇ ਨਾਲ ਸੰਬੰਧਿਤ ਕੰਮ ਆ, ਉਹ ਚੱਲ ਹੀ ਨਹੀਂ ਸਕਦਾ ਜਿੰਨਾ ਚਿਰ ਯੂਪੀ ਤੋਂ, ਬਿਹਾਰ ਤੋਂ ਲੇਬਰ ਨਹੀਂ ਆਉਂਦੀ ਗੀ।
ਨਹੀਂ ਆਉਂਦੀ, ਬਿਲਕੁਲ
ਸੋ ਇਨ that ਵੇ ਇਹ ਸਾਡੀ ਇਕੋਨੋਮੀ ਦੇ ਵਿੱਚ ਵੀ ਬੜਾ ਮਹੱਤਵਪੂਰਨ ਹਿੱਸਾ ਜਿਹੜਾ ਨਿਭਾ ਰਹੇ ਨੇ, ਪੰਜਾਬ ਦੀ ਇਕੋਨੋਮੀ ਨੂੰ ਚੱਲਦੀ ਰੱਖਣ ਦੇ ਵਿੱਚ ਜਿਹੜਾ ਇੰਪੋਰਟੈਂਟ ਰੋਲ ਆ ਜਿਹੜਾ ਉਹ ਪਲੇ ਕਰ ਰਹੇ ਨੇ।
ਬਿਲਕੁਲ।
ਹੁਣ ਅਸੀਂ ਆਉਂਦੇ ਹਾਂ ਅਰਬਨ ਸੈਕਟਰ ਤੇ। ਅਰਬਨ ਸੈਕਟਰ ਦੇ ਵਿੱਚ ਜਿੰਨੇ ਵੀ ਛੋਟੇ-ਛੋਟੇ ਕੰਮ ਨੇ, ਜਿਵੇਂ ਤੁਸੀਂ ਗਿਣਤੀ ਕਰਾਈ ਕੰਮਾਂ ਦੀ ਵੀ ਰੰਗ ਦਾ ਕੰਮ ਹੈ, ਪੱਥਰ ਲਾਉਣ ਦਾ ਕੰਮ ਹੈ, ਜਾਂ ਕੁਛ ਹੱਦ ਤੱਕ ਰਾਜ ਮਿਸਤਰੀ ਘਟ ਗਿਆ।
ਮਿਸਤਰੀ ਦਾ ਕੰਮ ਹੈ, ਪਲੰਬਰ ਹੈ ਜੀ।
ਰਾਜ ਮਿਸਤਰੀ ਦੇ ਜੇ ਪੰਜਾਬੀ ਤੁਹਾਨੂੰ ਮਿਲਣਗੇ, ਯੂਪੀ ਵਾਲੇ ਘੱਟ ਨੇ, ਲੇਕਿਨ ਪੱਥਰ ਦੇ ਵਿੱਚ ਕੋਈ ਪੰਜਾਬੀ ਨਹੀਂ ਤੁਹਾਨੂੰ ਮਿਲੇਗਾ।
ਹਾਂ, ਨਹੀਂ ਹੁਣ ਤੇ ਸਾਰੇ ਕੰਮ ਕਰਨ ਲੱਗ ਪਏ ਜੀ।
ਨਹੀਂ,
ਆ ਫਲੱਡਸ ਤੋਂ ਬਾਅਦ ਤਾਂ ਤੁਸੀਂ ਵੇਖਿਆ ਹੋਣਾ ਕਿ ਹਾਂ ਹਾਂ
ਮੈਂ ਵੜਾਇਚ ਸਾਹਿਬ ਕਹਿ ਰਿਹਾ ਤੁਹਾਨੂੰ ਮਿਸਤਰੀ ਦੇ ਰਾਜਗਿਰੀ ਦੇ ਕੰਮ ਦੇ ਵਿੱਚ ਤੁਹਾਨੂੰ ਪੰਜਾਬੀ ਮਤਲਬ ਮਿਸਤਰੀ ਮਿਲ ਜਾਣਗੇ, ਲੇਕਿਨ ਤੁਹਾਨੂੰ ਪੱਥਰ ਦੇ ਕੰਮ ਦੇ ਵਿੱਚ ਕੋਈ ਮੈਨੂੰ ਦੱਸ ਦਿਓ ਜੇ ਤੁਹਾਡੇ ਨੋਟਿਸ ਹੈਗਾ ਵੀ ਇਹ ਪੱਥਰ ਪੰਜਾਬੀ ਲਾਉਂਦਾ ਜੀ।
ਵੀ ਮਿਲ ਜਾਣਗੇ, ਮਿਲ ਜਾਣਗੇ, ਕੋਈ ਨਹੀਂ ਮਿਲੇਗਾ। ਹਾਂ, ਰੰਗਾਈ ਦਾ ਕੰਮ ਹੋ ਗਿਆ, ਬਿਲਕੁਲ
ਰੰਗਾਈ ਦਾ ਕੰਮ ਹੋ ਗਿਆ, ਅਜੇ ਜਿਹੜਾ ਵਾਈਟ ਵਾਸ਼ ਕਰੀਦਾ ਉਹਦੇ 'ਚ ਕਿਤੇ ਕਿਤੇ ਪੰਜਾਬੀ ਹੈਗੇ ਨੇ, ਲੇਕਿਨ ਪੱਥਰ 'ਚ ਤੁਹਾਨੂੰ ਕੋਈ ਨਹੀਂ ਮਿਲੇਗਾ।
ਕਿਤੇ ਕਿਤੇ ਮਿਲ ਜਾਂਦਾ, ਹਾਂ, ਕੋਈ ਨਹੀਂ ਮਿਲੇਗਾ।
ਸਬਜ਼ੀ ਦੀ ਰੇਹੜੀ ਲਾਉਣੀ ਜਿਹੜੀ ਆ ਉਹ ਕੋਈ ਬੰਦਾ ਨਹੀਂ।
ਆ ਉਹ ਤਕਰੀਬਨ ਤਕਰੀਬਨ ਇਹਨਾਂ ਕੋਲੇ ਆ।
ਰਿਕਸ਼ਾ ਪੁੱਲਰ ਆ ਜਿਹੜਾ ਉਹ ਕੋਈ ਨਹੀਂਗਾ। ਮਤਲਬ ਇਸ ਕਿਸਮ ਦੇ ਜਿਹੜੇ ਕੰਮ ਨੇ ਛੋਟੇ ਛੋਟੇ ਅਰਬਨ ਏਰੀਆ ਦੇ ਵਿੱਚ, ਉਹ ਆਪਣੇ ਬੰਦੇ ਨਹੀਂ ਕਰ ਰਹੇ ਕਿ ਪੰਜਾਬੀ ਜਿਹੜੇ ਬੰਦੇ ਨੇ ਨਹੀਂ ਕਰਦੇਗੇ। ਉਹ ਕੰਮ ਦਾ ਜਿਹੜਾ ਮਤਲਬ ਲੋੜ ਸੀਗੀ ਇਸ ਸੁਸਾਇਟੀ ਦੇ ਵਿੱਚ, ਉਹ ਇਹਨਾਂ ਨੇ ਆ ਕੇ ਪੂਰੀ ਕੀਤੀ ਆ ਉਹ।
ਮੈਨੂੰ ਲੱਗਦਾ ਜਿਹੜੇ ਪੰਜਾਬੀਆਂ ਦੇ ਵਿੱਚ ਨਾ ਜੀ ਸਾਡਾ ਫੁਕਰਾਪੰਥੀ ਹੈ ਨਾ, ਉਹ ਵੀ ਬੜੀ ਵੱਡੀ ਆ ਕਿ ਅਸੀਂ ਕਿਸੇ ਕੰਮ ਨੂੰ ਕਹਿੰਦੇ ਵੀ ਇਹ ਤਾਂ ਪੰਜਾਬੀ ਤਾਂ ਕਰਦੇ ਨਹੀਂ ਜੀ, ਅਸੀਂ ਨਹੀਂ ਜੀ ਕਰਦੇ ਇਹ ਕੰਮ।
ਹਾਂ, ਉਹ ਫਾਲਸ ਪ੍ਰੈਸਟੀਜ ਬਹੁਤ ਹੈ ਸਾਡੇ ਪੰਜਾਬੀਆਂ ਦੇ ਵਿੱਚ, ਜਿਹੜਾ ਕਿ ਮੈਂ ਇਹ ਤੁਹਾਨੂੰ ਕਹਿ ਰਿਹਾ ਸੀ ਨਾ ਕਿ ਜਿਹੜੀ ਸੌੜੀ ਸੋਚ ਆ ਜਾਂ ਪੂਰੀ ਤੌਰ ਤੇ ਸਿੱਖਿਅਤ ਨਾ ਹੋਣਾ, ਪੜ੍ਹਿਆ ਲਿਖਿਆ ਨਾ ਹੋਣਾ, ਜਿਹਨੂੰ ਕਹਿੰਦਾ ਐਜੂਕੇਟ ਨਾ ਹੋਣਾ ਜਿਹੜਾ, ਉਹ ਵੀ ਇੱਕ ਕਾਰਨ ਹੈ ਸਾਡੇ ਪ੍ਰੈਜੁਡਿਸ ਦਾ।
ਹਾਂ, ਹੂੰ
ਕਿਉਂਕਿ ਸਾਨੂੰ ਬਹੁਤੀਆਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਲਿਮਟਿਡ ਜਿਹੀ ਸਾਡੀ ਸੋਚ ਹੁੰਦੀ ਆ, ਲਿਮਟਿਡ ਸੋਚ ਦੇ ਵਿੱਚੋਂ ਅਸੀਂ ਰਿਐਕਟ ਕਰਕੇ ਫਿਰ ਇਹੋ ਜਿਹੀਆਂ ਸਟੇਟਮੈਂਟ ਜਾਂ ਬਿਆਨਬਾਜ਼ੀਆਂ ਜਿਹੜੀਆਂ ਉਹ ਕਰਦੇ ਰਹਿੰਦੇ ਹਾਂ।
ਪ੍ਰੋਫੈਸਰ ਸਾਹਿਬ, ਇੱਥੇ ਹੁਣ ਕਿਉਂਕਿ ਸਮਾਂ ਸਾਡੇ ਕੋਲੇ ਥੋੜਾ ਹੈ, ਮੈਂ ਤੁਹਾਡੇ ਕੋਲੇ ਹੀ ਆਊਂਗਾ ਜ਼ਿਆਦਾ। ਇਹ ਆਪਾਂ ਸਮੱਸਿਆਵਾਂ ਆਇਡੈਂਟੀਫਾਈ ਹੋ ਚੁੱਕੀਆਂ ਹੋਈਆਂ ਨੇ ਕਿ ਇਹਨਾਂ ਸਥਿਤੀਆਂ ਚੋਂ ਨਿਕਲ ਕੇ ਅੱਜ ਅਸੀਂ ਇੱਥੇ ਆ ਗਏ ਹਾਂ ਕਿ ਹੁਣ ਇਹ ਲੋਕ ਜਿਹੜੇ ਆਏ ਲੋਕ ਯੂਪੀ, ਬਿਹਾਰ ਵਗੈਰਾ ਤੋਂ, ਉਹਨਾਂ ਦਾ ਘਰ ਤਾਂ ਹੁਣ ਪੰਜਾਬ ਬਣ ਗਿਆ ਹੋਇਆ, ਇਹ ਤਾਂ ਮੰਨ ਲੈਣਾ ਚਾਹੀਦਾ ਕਿਉਂਕਿ ਪੰਜਾਬੀ ਬੋਲਣ ਲੱਗ ਪਏ ਆ ਉਹ, ਘਰ, ਕੱਪੜੇ ਸਭ ਕੁਝ ਬਣ ਗਏ ਉਹਨਾਂ ਦੇ, ਆਧਾਰ ਕਾਰਡ ਬਣ ਗਏ, ਰਾਸ਼ਨ ਕਾਰਡ ਬਣ ਗਏ। ਇਹਦੇ ਵਿੱਚੋਂ ਜਿਹੜੀਆਂ ਸਮੱਸਿਆਵਾਂ ਨਿਕਲ ਕੇ ਆ ਰਹੀਆਂ, ਕੁਝ ਲੋਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜੀ ਇਹ ਫਲਾਣੇ ਆ, ਜੀ ਇਹ ਢਿਮਕਾ। ਭਵਿੱਖ ਦੇ ਵਿੱਚ ਆਪਾਂ ਹੁਣ ਇਸ ਪਾਸੇ ਵਧਣਾ ਕਿ ਇਹ ਲੋਕੀ ਤਾਂ ਰਹਿਣਗੇ ਤੇ ਸਾਡੇ ਲੋਕੀ ਬਾਹਰ ਜਾਣਗੇ ਜਾਣਗੇ, ਪਰ ਜਿਹੜੇ ਲੋਕੀ ਰਹਿ ਰਹੇ ਨੇ ਉਹਨਾਂ ਦਾ ਇੱਕ ਸਮਾਜਿਕ ਤੌਰ ਤੇ ਇਕੱਠੇ ਰਹਿਣ ਦੇ ਲਈ ਤਾਂ ਕਿ ਕੁੜੱਤਣ ਨਾ ਪੈਦਾ ਹੋਵੇ, ਉਹਦੇ ਲਈ ਕੀ ਕੀਤਾ ਜਾ ਸਕਦਾ?
ਹੂੰ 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 ਨਹੀਂ, ਦੇਖੋ, ਇਹ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਆਪਸ ਚ ਕੁੜੱਤਣ ਨਾ ਪੈਦਾ ਹੋਵੇ, ਇੱਕ ਤਾਂ ਇਹ ਫੀਨੋਮੀਨਾ ਜਿਹੜਾ ਆ, ਇਹ ਵੀ ਹਮੇਸ਼ਾ ਰਿਹਾ ਸਮਾਜ ਦੇ ਵਿੱਚ, ਉਹਦੇ ਕਾਰਨ ਡਿਫਰੈਂਟ ਹੁੰਦੇ ਨੇ ਕੁੜੱਤਣ ਹੋਣ ਦੇ। ਦੇਖੋ ਨਾ, ਉਸੇ ਸਮਾਜ ਦੇ ਵਿੱਚ ਕੁਝ ਲੋਕ ਇਹਨਾਂ ਲੋਕ ਇੱਕ ਇਹ ਹੀ ਸੈਕਸ਼ਨ ਵਾਲੀ ਬਹੁਤ ਵਧੀਆ ਮਿਲ ਵਰਤ ਕੇ ਚੱਲ ਰਹੇ ਨੇ, ਕੁਛ ਜਿਹੜੇ ਨੇ ਉਹ ਖਾਮਖਾ ਰਿਐਕਟ ਕਰੀ ਜਾ ਰਹੇ ਨੇ ਵੀ ਇਹ ਗਲਤ ਹੋ ਰਿਹਾ, ਇਹ ਗਲਤ ਹੋ ਰਿਹਾ, ਨੂੰ ਐਵੇਂ ਨਾ ਕਰੋ, ਭਜਾ ਦਿਓ ਇੱਥੋਂ, ਇਹਨਾਂ ਨੂੰ ਕੱਢ ਦਿਓ।
ਬਿਲਕੁਲ।
ਸਨ ਆਫ the soil ਵਾਲਾ ਜਿਹੜਾ ਇਸ਼ੂ ਆ ਉਹ ਲੈ ਕੇ ਆਉਂਦੇ ਨੇ। ਉਹ ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜੇ ਬੰਦੇ ਇਹ ਇਸ਼ੂ ਲੈ ਕੇ ਆਉਂਦੇ ਨੇ ਸਨ ਆਫ the soil ਵਾਲਾ, ਉਹ ਬੰਦਿਆਂ ਦੀ ਸੋਚ ਨੈਰੋ ਆ, ਉਹ ਬੰਦੇ ਇਨਸਿਕਿਉਰ ਨੇ ਕਿਸੇ ਗੱਲੋਂ, ਉਹਨਾਂ ਦਾ ਮਤਲਬ ਕੰਪਰੀਹੈਂਸਿਵ ਆਪਣੀ ਕਮੀ ਆ, ਕੰਪਰੀਹੈਂਸਿਵ ਵਰਲਡ ਵਿਊ ਨਹੀਂ ਹੈ ਉਹਨਾਂ ਦਾ, ਇਸ ਕਰਕੇ ਉਹ ਇਹੋ ਜਿਹੀਆਂ ਅਟਰੈਂਸਸ ਕਰਦੇ ਨੇ, ਇਸ ਕਰਕੇ ਉਹਨਾਂ ਦੇ ਸਾਈਕੋਲੋਜੀਕਲ ਰਿਐਕਸ਼ਨ ਹੁੰਦੇ ਨੇ ਇਹਨਾਂ ਨੂੰ ਦੇਖ ਕੇ।
ਉਹਨਾਂ ਦੀ ਆਪਣੀ ਕਮੀ ਆ ਕੋਈ, ਆਪਣੀ ਕਮੀ ਆ।
ਹੁਣ ਉਹਨਾਂ ਬੰਦਿਆਂ ਨੂੰ ਪੁੱਛੋ, ਜਦੋਂ ਤੁਹਾਨੂੰ ਮਤਲਬ ਕਿਸੇ ਕੰਮ ਦੀ ਜ਼ਰੂਰਤ ਪੈ ਗਈ, ਫਰਜ਼ ਕਰੋ ਤੁਸੀਂ ਸਬਜ਼ੀ ਖਰੀਦਣੀ ਆ, ਹੁਣ ਤੁਸੀਂ ਸਬਜ਼ੀ ਜਿਹੜੀ ਦੇਖ ਕੇ ਖਰੀਦੋਗੇ ਕਿ ਬਿਹਾਰੀ ਵੇਚ ਰਿਹਾ ਕਿ ਪੰਜਾਬੀ ਵੇਚ ਰਿਹਾ?
ਵੀ ਅੱਗੇ ਕੌਣ ਹੈ? ਹਾਂ ਬਿਲਕੁਲ।
ਤੁਸੀਂ ਉਹਨਾਂ ਨੂੰ ਪੱਥਰ ਲਵਾਉਣਾ, ਤੁਸੀਂ ਲੱਭਦੇ ਰਹੋ ਕਿ ਮੇਰੇ ਘਰ ਦੇ ਵਿੱਚ ਪੱਥਰ ਲਵਾਉਣਾ ਮੈਂ, ਤਾਂ ਮੈਂ ਬਿਹਾਰੀ ਤੋਂ ਨਹੀਂ ਲਾਉਣਾ, ਕਿ ਮੈਂ ਤਾਂ ਪੰਜਾਬੀ ਤੋਂ ਲਾਉਣਾ, ਲੱਭ ਕੇ ਲਿਆਓ, ਤੁਹਾਡੇ ਘਰ ਪੱਥਰ ਹੀ ਨਹੀਂ ਲੱਗਣਾਗਾ।
ਨਾਲੇ ਫਿਰ ਸਾਹਿਬ ਜਿਹੜੇ
ਔਰ ਉਦੋਂ ਉਹੀ ਬੰਦੇ ਫਿਰ ਪੱਥਰ ਉਸੇ ਬਿਹਾਰੀ ਤੋਂ ਹੀ ਲਵਾਉਣਗੇ ਜਿਹਦੇ ਖਿਲਾਫ ਰਿਐਕਟ ਕਰ ਰਹੇ ਨੇ ਉਹ।
ਔਰ ਅਸੀਂ ਜੇ ਇਸ ਵੱਡੇ ਉਹਦੇ ਕੈਨਵਸ ਤੇ ਸੋਚੀਏ, ਸਾਡੇ ਪੰਜਾਬੀ ਬਾਹਰਲੇ ਮੁਲਕਾਂ 'ਚ ਗਏ ਆ, ਬਿਲਕੁਲ ਬਿਲਕੁਲ ਉਸੇ ਤਰ੍ਹਾਂ ਵਿਦਨ ਇੰਡੀਆ ਵੀ ਹੈ,
ਨਹੀਂ, ਵਿਦਨ ਇੰਡੀਆ ਨਹੀਂ, ਤੁਸੀਂ ਵਿਦਨ ਬਾਹਰ ਦੀ ਗੱਲ ਵੀ ਆਪਾਂ ਛੱਡ ਦਈਏ ਵੜਾਇਚ ਸਾਹਿਬ, ਆਪਾਂ ਇਕੱਲੇ ਇੰਡੀਆ ਦੀ ਗੱਲ ਕਰਦੇ ਹਾਂ।
ਹਾਂ
ਸਾਡੇ ਜਿਹੜੇ ਪੰਜਾਬੀ ਨੇ, ਦਿੱਲੀ ਦਾ ਚਲੋ ਮੰਨ ਲਿਆ ਪੰਜਾਬ ਦਾ ਹਿੱਸਾ ਹੀ ਆ, ਪਟਨੇ 'ਚ ਕਿੰਨੇ ਬੈਠੇ ਨੇ, ਬਿਹਾਰ 'ਚ ਕਿੰਨੇ ਬੈਠੇ ਨੇ, ਯੂਪੀ 'ਚ ਫਾਰਮਰਸ ਕਿੰਨੇ ਨੇ, ਸਾਊਥ 'ਚ ਸਾਡੇ ਬੰਦੇ ਗਏ ਹੋਏ ਨੇ, ਮਹਾਰਾਸ਼ਟਰ 'ਚ ਗਏ ਹੋਏ ਨੇ, ਬੰਬੇ ਸਾਰਾ ਜਿਹੜਾ ਬਿਜ਼ਨਸ ਆ, ਕਾਫੀ ਸਾਰਾ ਵੱਡਾ ਬਿਜ਼ਨਸ ਜਿਹੜਾ ਪੰਜਾਬੀਆਂ ਦੇ ਕੋਲ ਆ ਇਹ।
ਬੰਗਾਲ 'ਚ ਬੈਠੇ ਹੋਏ ਆ, ਸਾਊਥ ਵਿੱਚ ਬੜੇ, ਜੀ ਜੀ, ਸਾਊਥ 'ਚ ਬਹੁਤ ਹੈ। ਬਿਲਕੁਲ ਬਿਲਕੁਲ ਬਿਲਕੁਲ।
ਤੋ ਇਸ ਕਰਕੇ ਇਸ ਚੀਜ਼ ਨੂੰ ਇਸ ਐਂਗਲ ਤੋਂ ਦੇਖਣਾ ਵੀ ਇੱਥੇ ਤਾਂ ਮੈਂ ਹੀ ਕੰਮ ਕਰੂੰਗਾ ਤੇ ਦੂਜੀ ਥਾਂ ਕੇ ਮੈਂ ਜਾ ਸਕਦਾ ਕਰ ਸਕਦਾ, ਲੇਕਿਨ ਦੂਜੇ ਬੰਦੇ ਨੂੰ ਇੱਥੇ ਆ ਕੇ ਨਹੀਂ ਮੈਂ ਕੰਮ ਕਰਨ ਦੇਣਾ, ਇਹ ਕੋਈ ਬਹੁਤੀ ਮਤਲਬ ਵਧੀਆ ਸੋਚ ਨਹੀਂ ਹੈ, ਕਿਉਂਕਿ ਹੈ ਹੀ ਨਹੀਂ ਗੀ।
ਮੈਂ ਕਹਿੰਦਾ ਵਧੀਆ ਬਹੁਤ ਹੀ ਨਹੀਂ, ਵਧੀਆ ਹੈ ਹੀ ਨਹੀਂ, ਵਧੀਆ ਹੀ ਸੋਚ ਨਹੀਂ ਹੈਗੀ।
ਹਾਂ, ਇਸ ਕਰਕੇ ਹਮੇਸ਼ਾ ਹੀ ਜਿਹੜੀ ਵੀ ਚੀਜ਼ ਜਿੱਥੇ ਵਾਪਰਦੀ ਆ ਉਹ ਕਿਸੇ ਲੋੜ ਦੇ ਵਿੱਚ ਵਾਪਰਦੀ ਆ, ਜਿਹਨੂੰ ਕਿਹਾ ਜਾਂਦਾ ਕਿ ਲੋੜ ਕਾਢ ਦੀ ਮਾਂ ਆ।
ਹਾਂ
ਜੇ ਇੱਥੇ ਇਹਨਾਂ ਦੀ ਲੋੜ ਨਾ ਹੋਵੇ ਤਾਂ ਕਦੇ ਵੀ ਇਹ ਬੰਦੇ ਇੱਥੇ ਨਹੀਂ ਆਉਣਗੇ। ਇਹ ਇਸ ਕਰਕੇ ਇਹ ਇੱਥੋਂ ਦੀਆਂ ਲੋੜਾਂ ਦੀ ਆ ਕੇ ਪੂਰਤੀ ਵੀ ਕਰਦੇ ਨੇ ਇਹ। ਦੂਜੀ ਗੱਲ ਹੁੰਦੀ ਕਿ ਜਦੋਂ ਕੋਈ ਵੀ ਬੰਦਾ ਕਿਸੇ ਜਗ੍ਹਾ ਤੋਂ ਮਾਈਗ੍ਰੇਟ ਕਰਦਾ, ਉਹ ਇਕੱਲਾ ਲੇਬਰ ਨਹੀਂ ਜਾਂਦਾ, ਇਕੱਲਾ ਬੰਦਾ ਨਹੀਂ ਜਾਂਦਾ, ਉਹ ਨਾਲ ਆਪਣਾ ਕਲਚਰਲ ਬੈਗੇਜ ਵੀ ਲੈ ਕੇ ਜਾਂਦਾ, ਜਿਹੜਾ ਕਿ ਵਿਜ਼ੀਬਲ ਨਹੀਂ ਹੁੰਦਾ, ਜਿਹੜਾ ਕਿ ਵਿਜ਼ੀਬਲ ਨਹੀਂ ਹੁੰਦਾਗਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ, ਵਿਜ਼ੀਬਲ ਨਹੀਂ ਹੁੰਦਾ।
ਜੇ ਆਪਣਾ ਬੰਦਾ ਵੀ ਪੰਜਾਬ ਦਾ ਜਹਾਜ਼ ਤੇ ਚੜ੍ਹਦਾ ਨਾ, ਉਦੋਂ ਤੋਂ ਉਹਨੇ ਇੱਕ ਬੈਗ ਲਿਆ ਹੁੰਦਾ ਆਪਣੇ ਹੱਥ 'ਚ 8 ਕਿਲੋ ਦੇ, 23 ਕਿਲੋ ਦੀ ਉਹਦੀ ਬੁਕਿੰਗ ਹੋ ਕੇ ਚਲੀ ਗਈ ਆ। ਲੇਕਿਨ ਉਸ ਤੋਂ ਵੱਡਾ ਕੁਆਂਟਲਾਂ ਦੀ ਤਾਦਾਦ ਦੇ ਵਿੱਚ ਜਿਹੜਾ ਮਾਨਸਿਕ ਤੌਰ ਤੇ ਬੈਗੇਜ ਲੈ ਕੇ ਜਾ ਰਿਹਾ, ਉਹ ਵਿਜ਼ੀਬਲ ਨਹੀਂ ਹੁੰਦਾਗਾ।
ਔਰ ਬਿਲਕੁਲ, ਔਰ ਸਾਹਿਬ, ਇਹ ਵੀ ਬੜੀ ਵੱਡੀ, ਬਹੁਤ ਮੈਂ ਸਮਝਦਾ ਚੰਗੀ ਗੱਲ ਹੈ ਕਿ ਜਦੋਂ ਕਲਚਰਲ ਐਕਸਚੇਂਜ ਹੁੰਦੀ ਹੈ, ਇੱਕ ਦੂਜੇ ਥਾਂ ਤੇ ਜਾਂਦੇ ਹੋ, ਤੁਸੀਂ ਖਾਣੇ ਸਿੱਖਦੇ ਹੋ, ਬੋਲਣਾ, ਭਾਸ਼ਾ, ਰਹਿਣ ਸਹਿਣ, ਰੀਤੀ ਰਿਵਾਜ ਤੁਹਾਡੇ ਕੋਲੇ ਮਿਕਸ ਅਪ ਹੁੰਦੇ ਆ ਤੇ ਤੁਸੀਂ ਅਮੀਰ ਹੀ ਹੁੰਦੇ ਹੋ ਉਹਦੇ ਨਾਲ, ਹਨਾ।
ਉਹ ਫ੍ਰੀ ਆਫ ਕਾਸਟ ਉੱਥੇ ਪਹੁੰਚ ਜਾਂਦਾ ਦੂਜੀ ਕੰਟਰੀ 'ਚ। ਹਾਂ ਹਾਂ ਹਾਂਜੀ,
ਔਰ ਇਹ ਕਿਉਂਕਿ ਸਮਾਂ ਖਤਮ ਹੋ ਰਿਹਾ, ਬੜੀ ਵਧੀਆ ਗੱਲ ਹੈ ਕਿ ਵਰ ਸਾਹਿਬ ਨੇ ਕੀਤੀ ਵੀ ਇਹ ਤਾਂ ਫਿਨੋਮਨਾ ਜਿਹੜਾ ਇਹ ਰੁਝਾਨ ਹੈ, ਇਹ ਮਨੁੱਖ ਦੇ ਜਦੋਂ ਤੋਂ ਮਨੁੱਖ ਸ਼ੁਰੂ ਬਣਿਆ ਉਦੋਂ ਤੋਂ ਹੀ ਹੈ ਔਰ ਇਹਨੇ ਰਹਿਣਾ ਵੀ ਹੈ ਔਰ ਇਹ ਗੱਲ ਸਾਨੂੰ ਐਕਸੈਪਟ ਕਰਨੀ ਚਾਹੀਦੀ ਆ।
ਜਾਨ ਬਣਿਆ ਮਨੁੱਖ, ਹਾਂ, ਰਹਿਣਾ ਵੀ ਹੈ। ਐਵਰਗ੍ਰੀਨ ਜਿਹਨੂੰ ਆਪਾਂ ਕਹਿੰਦੇ ਆ ਨਾ, ਐਵਰਗ੍ਰੀਨ ਫਨੋਮੀਨਾ ਇਹ।
ਬਿਲਕੁਲ ਬਿਲਕੁਲ। ਔਰ ਇਹਨਾਂ ਲੋਕਾਂ ਦਾ ਦੂਸਰੇ ਲੋਕਾਂ ਦਾ ਇੱਥੇ ਆਉਣਾ ਜਾਂ ਸਾਡੇ ਲੋਕਾਂ ਦਾ ਦੂਸਰੇ ਮੁਲਕਾਂ 'ਚ ਜਾਣਾ ਵੀ ਜਾਰੀ ਰਹੇਗਾ, ਪਰ ਇਹਦੇ ਵਿੱਚ ਸਿੱਖਣ ਵਾਲੀ ਗੱਲ ਹੈ ਕਿ ਸਾਡੇ ਰਾਜਨੀਤਿਕ ਲੋਕਾਂ ਨੂੰ ਅਕਲ ਆਉਣੀ ਚਾਹੀਦੀ ਹੈ।
ਹਾਂ, ਸੌੜੀ ਸੋਚ ਵਾਲਿਆਂ ਨੂੰ ਇਸ,
ਸੌੜੀ ਸੋਚ ਕੇ ਉਹ ਆਪਣੀਆਂ ਵੋਟਾਂ ਦੇ ਲਈ ਇਹੋ ਜਿਹੇ ਨਾਅਰੇ ਕੱਢ ਕੇ ਕਿ ਜੀ ਅਸੀਂ ਇਹਨਾਂ ਨੂੰ ਇੱਥੋਂ ਕੱਢ ਦੇਣਾ, ਅਸੀਂ ਨਾਰਥ ਇੰਡੀਆ ਵਾਲਿਆਂ ਨੂੰ ਨਹੀਂ ਰਹਿਣ ਦੇਣਾ, ਅਸੀਂ ਯੂਪੀ ਵਾਲਿਆਂ ਨੂੰ ਨਹੀਂ ਰੱਖਣਾ।
ਹਾਂ,
ਇਹ ਤੁਹਾਡੇ ਜਿਹੜੇ ਆ ਨਾ, ਇਸ ਬਿਮਾਰ ਮਾਨਸਿਕਤਾ ਦਾ ਸ਼ਬਦ ਵਧੀਆ ਵਰਤਿਆ, ਇਹਦੀ ਦਵਾਈ ਦੀ ਲੋੜ ਆ।
ਇਹ ਬਿਮਾਰ ਮਾਨਸਿਕਤਾ ਇਹੋ ਜਿਹੀਆਂ ਗੱਲਾਂ ਕਹਿਣੀਆਂ,
ਔਰ ਦਵਾਈ ਉਹ ਹੈ ਕਿ ਆਪਾਂ ਇੱਕ ਦੂਜੇ ਨੂੰ ਸਮਝਣ ਵਾਲੇ ਪਾਸੇ ਚੱਲੀਏ, ਨਾ ਕਿ ਇੱਕ ਦੂਜੇ ਨੂੰ ਜਿਹੜਾ ਕਿਸੇ ਧੱਕਣ ਵਾਲੇ ਪਾਸੇ ਚੱਲੀਏ, ਅਸ਼ਾਂਤੀ ਫੈਲਾਈਏ।
ਨਾ ਕਿ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਈਏ।
ਸੋ ਇਹ ਗੱਲ ਦੀ ਬਹੁਤ ਲੋੜ ਹੈ ਕਿ ਸਾਨੂੰ ਇਸ ਚੀਜ਼ ਸਾਰੇ ਫਿਨੋਮੀਨਾ ਨੂੰ ਐਕਸੈਪਟ ਕਰਨ ਦੀ ਲੋੜ ਹੈ ਔਰ ਇਹਦੇ ਵਿੱਚ ਬਹੁਤ ਕੁਝ ਚੰਗਾ ਹੈ ਜਿਹਨੂੰ ਆਇਡੈਂਟੀਫਾਈ ਕਰਨਾ ਹਾਲੇ ਸਾਨੂੰ ਪੈਣਾ ਹੈ। ਅਸੀਂ ਕੀਤਾ ਨਹੀਂ, ਅਸੀਂ ਸਿਰਫ ਮਾੜੀਆਂ ਗੱਲਾਂ ਆਇਡੈਂਟੀਫਾਈ ਕੀਤੀਆਂ। ਸੋ ਆਸ ਕਰਦੇ ਹਾਂ ਪ੍ਰੋਫੈਸਰ ਸਾਹਿਬ ਕਿ ਆਪਣੀ ਇਹ ਗੱਲ ਜਿਹੜੀ ਅੱਗੇ ਤੁਰੇਗੀ ਔਰ ਅਸੀਂ ਉਹਨਾਂ ਗੱਲਾਂ ਚੋਂ ਨਿਕਲ ਕੇ ਬਾਹਰ ਆਵਾਂਗੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਵਾਲੇ, ਹਰਿਆਣੇ ਵਾਲੇ ਦੂਸਰਿਆਂ ਬਾਰੇ ਸੋਚਦੇ ਹਾਂ ਜਾਂ ਸਾਊਥ ਇੰਡੀਆ ਦੇ ਵਿੱਚ ਲੋਕੀ ਨਾਰਥ ਇੰਡੀਆ ਬਾਰੇ ਸੋਚਦੇ ਆ ਜਾਂ ਬਾਹਰਲੇ ਮੁਲਕਾਂ ਵਾਲਿਆਂ ਨੂੰ ਤਾਂ ਸਾਡੀ ਪੰਜਾਬੀ ਸ਼ਾਇਦ ਸਮਝ ਨਹੀਂ ਆਵੇ, ਪਰ ਇਹ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹ ਚੀਜ਼ ਹੈ, ਸਾਨੂੰ ਮਨੁੱਖੀ ਤੌਰ ਤੇ ਇੱਕ ਦੂਜੇ ਨੂੰ ਜਿਹੜਾ ਉਹ ਵਰਤ ਵਰਤਾਰੇ ਚ ਲਿਆਉਣ ਦੀ ਲੋੜ ਹੈਗੀ।
ਆਹ ਪ੍ਰੈਜੁਡਿਸਸ ਠੀਕ ਨਹੀਂ ਹੁੰਦੇ ਗੇ।
ਸਭ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ।
ਔਰ ਇਸ ਦੇ ਨਾਲ ਹੀ ਦਸਤਕ ਪ੍ਰੋਗਰਾਮ ਖਤਮ ਕਰਨ ਦੀ ਮੈਨੂੰ ਇੱਥੇ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।